ਸਾਡਾ ਇੱਕੋ ਹੀ ਬੇਟੀ ਹੈ, ਬਹੁਤ ਧੂਮਧਾਮ ਨਾਲ ਕਰਿਆ, ਪਰ ਉਹਨਾਂ ਨੇ ਅੱਜ ਸਾਨੂੰ ਮਿੱਟੀ ਬਣਾਤਾ, ਸਾਨੂੰ ਕਿਸੇ ਪਾਸੇ ਜੋਗੇ ਨਹੀਂ ਛੱਡਿਆ। ਆਪਣੀ ਲੜਕੀ ਹੀ ਮਿਲਣੀ ਚਾਹੀਦੀ ਬਸ, ਮੈਨੂੰ ਕੁਛ ਨਹੀਂ ਮਿਲਣਾ ਚਾਹੀਦਾ।
ਠੀਕ ਹੈ ਜੀ।
ਧੱਕਾ ਕਰਿਆ ਮੇਰੀ ਬੇਟੀ ਨਾਲ, ਬਹੁਤ ਹੀ ਦੇਵਤਾ ਸੀ ਉਹ ਮੈਨੂੰ।
ਉਹਨਾਂ ਨੇ ਮਾਰੀ ਹੈ ਜੀ। ਜੇ ਉਹ ਮਤਲਬ ਸਾਡੀ ਲੜਕੀ ਆਪ ਆਪ ਜ਼ਹਿਰ ਖਾਂਦੀ ਜਾਂ ਇਦਾਂ ਦੀ ਹਰਕਤ ਕਰਦੀ ਤਾਂ ਉਹਨਾਂ ਨੇ ਸਾਨੂੰ ਪਹਿਲੇ ਬੁਲਾਉਣਾ ਸੀ। ਇਹਦਾ ਸਬੂਤ ਦਿੰਦੀ ਹੈ ਕਿ ਉਹਨਾਂ ਨੇ ਆਪ ਮਾਰੀ ਹੈ। ਵੇਲੇ ਦੀ ਵੀਡੀਓ ਜਿਹੜੀ ਉਹ ਵਾਇਰਲ ਹੋ ਰਹੀ ਹੈ ਕਿ ਉਸ ਵੇਲੇ ਉਹਦੀ ਹਾਲਾਤ ਜਿਹੜੇ ਹੈਗੇ ਆ, ਉਹ ਬੈੱਡ ਤੇ ਇਕੱਲੀ ਪਈ ਹੈ, ਮਤਲਬ ਉਹਦਾ ਲੈਟਰਨ ਬਾਥਰੂਮ ਵਿੱਚੇ ਹੋਇਆ ਸੀ ਤੇ ਉਹ ਸਾਡੇ ਨਾਲ ਹਿਲਾਣ ਚਲਾਉਣ ਤੇ ਨਾ ਉਹਨੂੰ ਸਾਹ ਦਾ ਵੀ ਕੋਈ ਪਤਾ ਨਹੀਂ ਸੀ। ਉਸ ਤੋਂ ਬਾਅਦ ਅਸੀਂ ਲੈ ਕੇ ਜਿਹੜਾ ਹੈਗਾ ਪਰਮਾਰ ਦੇ ਚਲੇ ਜਾਂਦੇ ਆ, ਪਰ ਉਹ ਸਾਨੂੰ ਰੋਕਣ ਦੀ ਕੋਸ਼ਿਸ਼ ਕਰਦੇ।
ਸਹੁਰਾ ਪਰਿਵਾਰ।
ਹਾਂਜੀ, ਸਹੁਰਾ ਪਰਿਵਾਰ ਜਾਂ ਜਿਹੜਾ ਦਾਰਾ ਉਹ ਬੋਲ ਕੇ ਮੂੰਹੋਂ ਕਹਿੰਦਾ ਸੀ ਬਾਰ-ਬਾਰ। ਜਦੋਂ ਸਾਡੀ ਲੜਕੀ ਜਿਸ ਦਿਨ ਵਿਆਹੀ ਗਈ ਛੇ ਨਵੰਬਰ ਨੂੰ, ਉਸ ਦਿਨ ਦਰਵਾਜ਼ੇ ਲੰਘਣ ਤੋਂ ਪਹਿਲਾਂ ਹੀ ਉਸ ਦੀ ਜਿਹੜੀ ਨਣਦ ਹੈ ਉਹ ਕਹਿੰਦੀ ਹੈ, ਛੋਟੀ ਨਣਦ, ਕਿ ਇਸ ਨੇ ਕੋਕਾ ਨਹੀਂ ਪਾਇਆ, ਆਪਣੀ ਮਾਂ ਨੂੰ ਕਹਿੰਦੀ ਹੈ। ਮਤਲਬ ਇਸ ਤਰ੍ਹਾਂ ਦਾ ਉਹਨਾਂ ਦੇ ਮਨ ਵਿੱਚ ਇਦਾਂ ਦੇ ਖਿਆਲ ਸੀ ਕਿ ਉਹ ਸਿੱਖੀ ਨੂੰ ਨਹੀਂ ਚਾਹੁੰਦੇ ਸੀ, ਪਰ ਉਹਨਾਂ ਨੇ ਸਾਡੇ ਨਾਲ ਵਾਅਦੇ ਕਰਕੇ ਸਾਨੂੰ ਲੁੱਟਿਆ ਜੀ।
ਆਂਡਾ ਮੀਟ ਨੂੰ ਲੈ ਕੇ ਇਹ ਵੀ ਕੋਈ ਗੱਲ ਸੀ?
ਹਾਂਜੀ, ਇਹ ਉਹਨਾਂ ਦੇ ਮਤਲਬ ਸੱਸ ਨੇ ਉਹ ਉਹ ਤੋਂ ਕਰਵਾਇਆ ਜੀ। ਉਹਦੇ ਮਤਲਬ ਜਿਹੜੇ ਸਿੱਖੀ ਆ ਉਹ ਸਾਰੀ ਭੰਗ ਕਰ ਦਿੱਤੀ। ਅੱਜ ਉਹਨੇ ਕੋਕਾ ਵੀ ਪਾਇਆ ਉਹਦੇ, ਉਹਨੇ ਵਿਸਾਖੀ ਤੋਂ ਅਗਲੇ ਦਿਨ ਚੌਦਾਂ ਤਰੀਕ ਨੂੰ ਉਹਨਾਂ ਨੇ ਉਹਦੇ ਕੋਕਾ ਪਾਇਆ ਜੀ ਜ਼ਬਰਦਸਤੀ। ਸਾਡੇ ਘਰ ਆਉਣ ਤੋਂ ਬਾਅਦ ਵਿੱਚ ਜਦੋਂ ਗਏ ਆ ਤਾਂ ਜ਼ਬਰਦਸਤੀ ਉਹਦੇ ਕੋਕਾ ਵੀ ਪਾਇਆ ਗਿਆ।
ਕਹਿੰਦੀ ਨਾਟਕ ਕਰਦੀ, ਕਹਿੰਦੀ ਛੋਟੀ ਉਮਰ 'ਚ ਕੀ ਨਹੀਂ ਬਣਾਇਆ, ਕਹਿੰਦੀ ਆ ਹੁਣ ਤੂੰ ਨਾਟਕ ਕਰਕੇ ਦੱਸਦੀ ਕਹਿੰਦੀ।
ਉਹ ਇਹ ਵੀ ਵਾਰ-ਵਾਰ ਮਤਲਬ ਟੌਰਚਰ ਕਰਦੇ ਟੌਰਚਰ ਕਰਦੇ ਰਹੇ ਜੀ।
ਫਿਰ ਉਹਨੇ ਬਹੁਤ ਟੌਰਚਰ ਕਰਿਆ ਉਹਨੂੰ। ਫਿਰ ਕਹਿੰਦੇ ਆਂਡੇ ਬਣਾਏ, ਕਹਿੰਦੀ ਘਰ ਵਾਲੇ ਨੂੰ ਆਂਡੇ ਦੇ, ਉਹਨੇ ਦੇ ਦਿੱਤੇ, ਉਹਨੇ ਨਹੀਂ ਖਾਧੇ ਤਾਂ ਕਹਿੰਦੀ ਇਹਦਾ ਮਤਲਬ ਤੂੰ ਸਭ ਤੇ ਛਡਾ ਦੂੰ ਕਹਿੰਦੀ।
ਨੇਹਾ ਇਸ ਬਾਰੇ ਮਤਲਬ ਬਹੁਤ ਰੋਈ ਤੇ ਕਿਹਾ ਕਿ ਪਾਪਾ ਮੰਮੀ, ਤੁਸੀਂ ਮੇਰੇ ਬਾਰੇ ਗੱਲ ਨਹੀਂ ਸੀ ਕੀਤੀ ਕਿ ਮੈਂ ਅੰਮ੍ਰਿਤ ਛਕਿਆ ਹੋਇਆ ਹੈ ਵੀ ਤੇ ਜਿਹੜਾ ਵਿਆਹ ਉਹ ਅਸੀਂ ਆਨੰਦ ਕਾਰਜ ਨਾਲ ਕਰਨਾ ਹੈ। ਉੱਦਾਂ ਦੀਆਂ ਗੱਲਾਂ ਕੀਤੀਆਂ ਤੇ ਉਹ ਕਹਿੰਦੀ ਇਹ ਮਾੜੇ ਆ ਤੇ ਬਹੁਤ ਮਾੜੇ ਆ। ਅਸੀਂ ਵੀ ਰੋਏ ਫੋਨ 'ਚ ਤੇ ਉਹ ਵੀ ਰੋਈ। ਸਾਡੀ ਲੜਕੀ ਜਿਹੜੀ ਹੈਗੀ ਨੇ ਮਤਲਬ ਅੰਮ੍ਰਿਤ ਜਿਹੜਾ ਬੜੇ ਪ੍ਰੇਮ ਸ਼ਰਧਾ ਨਾਲ ਧਾਰਨ ਕੀਤਾ ਸੀ। ਇਹ ਦਸ ਸਾਲ ਤੋਂ ਜਿਹੜਾ ਹੈਗਾ, ਜਦੋਂ ਸਿੰਘ ਇੱਥੋਂ ਮਤਲਬ ਗੁਰੂ ਗੋਬਿੰਦ ਸਿੰਘ ਨੇ ਜਿੱਦਾਂ ਗੁਰਦੁਆਰਾ ਸਾਹਿਬ ਛੱਡਿਆ, ਕੇਸਗੜ੍ਹ ਸਾਹਿਬ ਛੱਡਿਆ, ਉਹਨਾਂ ਦਸ ਦਿਨਾਂ 'ਚ ਥੱਲੇ ਪੈਂਦੀ ਸੀ, ਨੀਚੇ ਧਰਤੀ ਤੇ ਮਤਲਬ ਪੈਂਦੀ ਸੀ। ਤੇ ਸ਼ਹੀਦੀ ਬਾਗ ਜਿਹੜਾ ਹੈਗਾ ਜੀ ਅਨੰਦਪੁਰ ਦੀ ਪਵਿੱਤਰ ਧਰਤੀ ਤੇ ਅਸੀਂ ਇਹ ਸਭ ਕੁਝ ਕੀਤੀਆਂ ਸੀ ਗੱਲਾਂ, ਪਰ ਉਹਦੇ ਬਾਵਜੂਦ ਵੀ ਉਹ ਤੰਗ ਕਰਦੇ ਰਹੇ ਜਾਂ ਸਾਡੀ ਆਹ ਸੇਵਾ ਨਹੀਂ ਹੋਈ, ਉਹ ਨਹੀਂ ਹੋਈ, ਇਦਾਂ ਦੀਆਂ ਵੀ ਕੁਛ ਕੁਛ ਗੱਲਾਂ ਉਹਦੀਆਂ ਨਣਦਾਂ ਜਿਹੜੀਆਂ ਕਰਦੀਆਂ। ਉਹਨਾਂ ਨੇ ਇੱਕ ਦੋ ਵਾਰੀ ਉਹਨੂੰ ਰਸੋਈ ਵਿੱਚ ਵੀ ਘੇਰਿਆ ਜਾਂ ਕੁੰਡਾ ਲਾ ਕੇ ਵੀ ਉਹਨੂੰ ਕੁੱਟਿਆ ਜਾਂ ਦਬਾਅ ਪਾਉਂਦੀਆਂ ਰਹੀਆਂ। ਅੱਜ ਅਸੀਂ ਆਪਣੀ ਧੀ ਨੂੰ ਇੱਕ ਮਤਲਬ ਗਲਤ ਬੰਦਿਆਂ ਦੇ ਨਾਲ ਰਿਸ਼ਤਾ ਕਰਕੇ ਅਸੀਂ ਉਹਨੂੰ ਖੋਹ ਲਿਆ ਹੈ। ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਬੋਲਿਆ ਕਿ ਤੁਸੀਂ ਮਾੜੇ ਐ, ਉਹ ਬਹੁਤ ਅੱਛੇ ਐ। ਕਹਿੰਦੀ ਤੈਨੂੰ ਜੋਤੀ ਪਤਾ ਨਹੀਂ ਹੈ, ਉਹ ਬਹੁਤ ਅੱਛੇ ਐ। ਉਹਨੇ ਮਤਲਬ ਆਪਣਾ ਸਾਰਾ ਕੁਝ ਆਪਣੇ ਵਿੱਚ ਹੀ ਦਬਾ ਲਿਆ।
ਡਰਦੀ ਸੀ,
ਘਰ ਦੀ ਗੱਲ
ਡਰਦੀ ਇੰਨਾ ਤਾਂ।
ਹਾਂ, ਕਦੇ ਨਹੀਂ।
ਬਾਹਰ ਨਹੀਂ ਸੀ ਕਰਦੇ।
ਅਸੀਂ ਉਹਨੂੰ ਕਿਹਾ ਵੀ ਤੈਨੂੰ ਅਸੀਂ ਉੱਥੇ ਨਹੀਂ ਭੇਜਣਾ, ਨਹੀਂ ਭੇਜਣਾ। ਉਹ ਕਹਿੰਦੀ ਨਹੀਂ ਜੋਤੀ, ਇੱਦਾਂ ਦੀ ਗੱਲ ਕੋਈ ਨਹੀਂ ਹੈ। ਉਹਨੇ ਸਾਨੂੰ ਮਤਲਬ ਆਪਣਾ ਐਨ ਖੁੱਲ੍ਹ ਕੇ ਕਿਸੇ ਨੂੰ ਵੀ ਨਹੀਂ ਦੱਸਿਆ।
ਲੜਕੀ ਸਹਿਣਸ਼ੀਲ ਹੋਣ ਕਰਕੇ ਸਾਰੀਆਂ ਗੱਲਾਂ ਨੂੰ ਸੋਚਦੀ ਹੋਈ, ਸਿੱਖੀ ਮਰਿਆਦਾ ਨੂੰ ਰੱਖਦੀ ਹੋਈ ਕਿ ਮੈਂ ਦੂਜੇ ਘਰ ਨਹੀਂ ਜਾਣਾ ਜਾਂ ਕੱਲ੍ਹ ਨੂੰ ਬਹੁਤ ਪ੍ਰੋਬਲਮਾਂ ਆਉਣਗੀਆਂ, ਇਸ ਕਰਕੇ ਸਹਿੰਦੀ ਰਹੀ। ਪਰ ਉਹਨਾਂ ਨੇ ਫਿਰ ਵੀ ਜ਼ਬਰਦਸਤੀ ਕਰਕੇ ਉਸ ਨੂੰ ਜ਼ਹਿਰ ਖਿਲਾ ਕੇ।
ਦੋ ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਹੋਈ ਦੇਖੀ ਹੋਊਗੀ ਔਰ ਜਦੋਂ ਲੋਕਾਂ ਨੇ ਉਹ ਵੀਡੀਓ ਦੇਖੀ ਤਾਂ ਹਰ ਇੱਕ ਦੀ ਅੱਖ ਦੇ ਵਿੱਚ ਪਾਣੀ ਆਇਆ। ਉਹ ਵੀਡੀਓ ਸੀ ਇੱਕ ਕੁੜੀ ਦੀ ਜਿਸ ਦੀ ਹੱਤਿਆ ਦੇ ਇਲਜ਼ਾਮ ਉਸਦੇ ਸਹੁਰੇ ਪਰਿਵਾਰ ਤੇ ਲੱਗ ਰਹੇ ਹੈ। ਤਾਂ ਦੋਸਤੋ, ਸਾਡਾ ਮਕਸਦ ਇਹ ਹੈ, ਅਸੀਂ ਪਰਿਵਾਰ ਦੇ ਕੋਲ ਤਾਂ ਆਏ ਹਾਂ ਤਾਂ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ, ਕਿਉਂਕਿ ਮਨੁੱਖ ਕਦੋਂ ਦਰਿੰਦਾ ਬਣ ਜਾਂਦਾ ਇਹ ਅੱਜ ਦੇ ਟਾਈਮ 'ਚ ਪਤਾ ਨਹੀਂ ਲੱਗਦਾ ਤੇ ਲੋਕਾਂ ਦਾ ਇੰਨਾ ਕੁ ਕ੍ਰਿਮੀਨਲ ਮਾਈਂਡ ਹੋਇਆ ਪਿਆ ਅੱਜ ਕੱਲ੍ਹ ਕਿ ਮੁੰਡਾ ਬੰਦਾ ਮਾਰਨਾ ਉਹਨਾਂ ਨੂੰ ਕੱਖ ਪੁੱਟਣ ਦੇ ਬਰਾਬਰ ਲੱਗਦਾ। ਤਾਂ ਸਾਡੇ ਨਾਲ ਨੇ ਉਹਨਾਂ ਦੇ ਪਿਤਾ ਔਰ ਉਹਨਾਂ ਦੇ ਮਾਤਾ ਜੀ ਨਾਲ ਨੇ। ਤੁਸੀਂ ਦੇਖ ਸਕਦੇ ਹੋ ਪਰਿਵਾਰ ਦਾ ਕੀ ਹਾਲ ਹੈ। ਇਹਨਾਂ ਦੀ ਹੱਸਦੀ ਖੇਡਦੀ ਕੁੜੀ ਜਿਸ ਨੂੰ ਚਾਈਂ ਚਾਈਂ ਮਾਪਿਆਂ ਨੇ ਵਿਆਹਿਆ ਔਰ ਬਾਅਦ ਦੇ ਵਿੱਚ ਕੁਝ ਹੀ ਮਹੀਨਿਆਂ ਦੇ ਬਾਅਦ ਉਸ ਦੀ ਮੌਤ ਦੀ ਖਬਰ ਆਉਂਦੀ ਹੈ। ਸਾਰਾ ਪਿੰਡ ਅੱਜ ਨਾਲ ਕਿਉਂ ਖੜਾ ਹੈ? ਕਿਉਂਕਿ ਪਿੰਡ ਕਹਿ ਰਿਹਾ ਹੈਗਾ ਕਿ ਕੁੜੀ ਔਰ ਕੁੜੀ ਦੇ ਪਰਿਵਾਰ ਦਾ ਕੋਈ ਦੋਸ਼ ਨਹੀਂ, ਉਹ ਸਾਰਾ ਪਰਿਵਾਰ ਹੱਸਦਾ ਖੇਡਦਾ ਸੀ, ਪਰ ਜਿੱਥੇ ਉਹਦਾ ਵਿਆਹ ਹੋਇਆ ਉਸ ਤੋਂ ਬਾਅਦ ਕੀ ਕਹਾਣੀ ਬਣੀ ਉਹ ਸਾਰੀ ਇਹਨਾਂ ਦੀ ਜ਼ੁਬਾਨੀ ਜਾਣਦੇ ਹਾਂ। ਤੇ ਅਸੀਂ ਇਸੇ ਕਰਕੇ ਆਏ ਹਾਂ, ਵਾਰ-ਵਾਰ ਕਹਿ ਰਹੇ ਹਾਂ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਸਰਕਾਰ ਨੂੰ ਵੀ ਦੇਖਣਾ ਚਾਹੀਦਾ ਇਸ ਪਾਸੇ, ਸਰਕਾਰ ਨੂੰ ਇਹ ਵੀਡੀਓ ਵੀ ਦੇਖਣੀ ਚਾਹੀਦੀ ਔਰ ਜਿਨ੍ਹਾਂ ਨੇ ਇਹ ਕੰਮ ਕੀਤਾ, ਜਿਨ੍ਹਾਂ ਨੇ ਘਿਨਾਉਣੀ ਹਰਕਤ ਕੀਤੀ, ਉਹਨਾਂ ਤੇ ਐਕਸ਼ਨ ਵੀ ਹੋਣਾ ਚਾਹੀਦਾ। ਤਾਂ ਬਾਈ ਜੀ, ਪਹਿਲਾਂ ਤਾਂ ਪੂਰੀ ਕਹਾਣੀ ਦੱਸੋ ਸਾਨੂੰ ਕਿ ਆਖਰਕਾਰ ਕਦੋਂ ਵਿਆਹ ਹੋਇਆ ਸੀ, ਕਦੋਂ ਮੈਰਿਜ ਹੋਈ ਸੀ?
ਮੈਰਿਜ ਉਹਨਾਂ ਦੀ ਛੇ ਨਵੰਬਰ ਨੂੰ ਹੋਈ ਸੀ ਦੋ ਹਜ਼ਾਰ ਚੌਵੀ 'ਚ, ਮਤਲਬ ਸਾਢੇ ਪੰਜ ਮਹੀਨੇ ਟਾਈਮ ਪਹਿਲੇ। ਹਾਂਜੀ, ਅਤੇ ਮੈਰਿਜ ਤੋਂ ਬਾਅਦ ਜਿਹੜਾ ਰਿਸ਼ਤਾ ਜਿਹੜਾ ਡੇਢ ਕੁ ਮਹੀਨੇ ਪਹਿਲੇ ਹੋਇਆ ਜੀ। ਜਿਹੜਾ ਰਿਸ਼ਤਾ ਕੀਤਾ ਅਸੀਂ ਸ਼ਹੀਦੀ ਬਾਗ ਬੈਠ ਕੇ ਮਤਲਬ ਗੱਲਬਾਤ ਕੀਤੀ ਉਹਨਾਂ ਨਾਲ ਕਿ ਸਾਡੀ ਲੜਕੀ ਨੇ ਜਿਹੜਾ ਹੈਗਾ ਅੰਮ੍ਰਿਤ ਛਕਿਆ ਹੋਇਆ ਹੈ, ਅੰਮ੍ਰਿਤ ਛਕੇ ਹੋਏ ਉਸ ਦੇ ਮਤਲਬ ਉਸ ਦੇ ਹਿਸਾਬ ਨਾਲ ਹੀ ਅਸੀਂ ਸਭ ਕੁਛ ਕਰਨਗੇ, ਆਨੰਦ ਕਾਰਜ ਨਾਲ ਵਿਆਹ ਹੋਊਗਾ ਅਤੇ ਉਹਨੇ ਕੋਕਾ ਨਹੀਂ ਪਾਇਆ, ਕੋਕਾ ਨਹੀਂ ਪਾਊਗੀ ਅਤੇ ਜਿਹੜੇ ਪੰਜ ਕਗਾਰ ਹੈ ਉਹ ਇਹਨੀ ਪਹਿਨੇ ਹੋਏ ਨੇ ਅਤੇ ਗੁਰਦੁਆਰਾ ਵਗੈਰਾ ਜਾਂ ਮਤਲਬ ਇਹਨਾਂ 'ਤੇ ਵੀ ਜਾਇਆ ਕਰੂਗੀ ਜਾਂ ਉਹ ਪਾਠ ਕਰਦੀ ਹੈ, ਉਹਦਾ ਨਿਤਨੇਮ ਚੱਲਦਾ ਰਹਿਣਾ ਚਾਹੀਦਾ। ਉਹ ਹਰ ਇੱਕ ਚੀਜ਼ ਨੂੰ ਮੰਨੇ ਹੈ। ਪਰ ਜਿੱਦਾਂ ਹੀ ਵਿਆਹ ਦੇ ਮਤਲਬ ਪੰਜ ਦਸ ਪੰਜ ਸੱਤ ਦਿਨ ਪਹਿਲੇ ਜਿਹੜੀ ਇਹਦੀ ਸੱਸ ਹੈ ਉਹ ਕਹਿੰਦੀ ਕਿ ਇਸ ਨੇ ਕੋਕਾ ਨਹੀਂ ਪਾਇਆ ਜਾਂ ਬੱਚਾ ਤੂੰ ਕੋਕਾ ਪਾ ਲੈ, ਪਤਿਆ ਕੇ ਕਹਿੰਦੇ ਸੀ। ਪਰ ਸਾਡੀ ਲੜਕੀ ਨੇ ਕਿਹਾ ਵੀ ਮੰਮੀ ਨਾਲ ਗੱਲ ਕਰ ਲਓ, ਉਹਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ, ਪਰ ਸਾਡੀ ਲੜਕੀ ਨਾਲ ਗੱਲ ਕੀਤੀ ਸੀ। ਇੱਦਾਂ ਦੀਆਂ ਗੱਲਾਂ ਨੂੰ ਲੈ ਕੇ ਹੌਲੀ ਹੌਲੀ ਉਹਨਾਂ ਨੇ ਤੰਗ ਕਰਨਾ ਸ਼ੁਰੂ ਕਰ ਦਿੱਤਾ ਵਿਆਹ ਤੋਂ ਬਾਅਦ ਅਤੇ ਕਰਦੇ ਰਹੇ ਹੈ।
ਪਹਿਲੇ ਦਿਨ ਨਾਲ ਜੇ ਵਿਆਹੀ ਗਈ ਨਣਦ ਦੂਸਰੇ ਦਿਨ ਉਹਦੇ ਮਗਰ ਪੈ ਗਈ ਵੀ ਤੇ ਕੋਕਾ ਕਾਹਦੇ ਨਹੀਂ ਪਾਇਆ।
ਜਦੋਂ ਸਾਡੀ ਲੜਕੀ ਜਿਸ ਦਿਨ ਵਿਆਹੀ ਗਈ ਛੇ ਨਵੰਬਰ ਨੂੰ, ਉਸ ਦਿਨ ਦਰਵਾਜ਼ੇ ਲੰਘਣ ਤੋਂ ਪਹਿਲਾਂ ਹੀ ਉਸ ਦੀ ਜਿਹੜੀ ਨਣਦ ਹੈ ਉਹ ਕਹਿੰਦੀ ਹੈ, ਛੋਟੀ ਨਣਦ, ਕਿ ਇਸ ਨੇ ਕੋਕਾ ਨਹੀਂ ਪਾਇਆ, ਆਪਣੀ ਮਾਂ ਨੂੰ ਕਹਿੰਦੀ ਹੈ। ਮਤਲਬ ਇਸ ਤਰ੍ਹਾਂ ਦਾ ਉਹਨਾਂ ਦੇ ਮਨ ਵਿੱਚ ਇੱਦਾਂ ਦੇ ਖਿਆਲ ਸੀ ਕਿ ਉਹ ਸਿੱਖੀ ਨੂੰ ਨਹੀਂ ਚਾਹੁੰਦੇ ਸੀ, ਪਰ ਉਹਨਾਂ ਨੇ ਸਾਡੇ ਨਾਲ ਵਾਅਦੇ ਕਰਕੇ ਸਾਨੂੰ ਲੁੱਟਿਆ ਜੀ, ਜਿਹਦਾ ਪਰਿਣਾਮ ਅੱਜ ਅਸੀਂ ਆਪਣੀ ਲੜਕੀ ਨੂੰ ਖੋ ਬੈਠੇ। ਅਤੇ ਸਾਡੇ ਜਿਹੜੇ ਵਿਚੋਲੇ ਆ ਉਹਨਾਂ ਨੇ ਵੀ ਸਾਨੂੰ ਬੜਾ ਆਸ਼ਵਾਸਨ ਦਿੱਤਾ ਸੀ ਵੀ ਨਹੀਂ, ਇੱਦਾਂ ਨਹੀਂ ਹੋ ਸਕਦਾ। ਉਹ ਵੀ ਇੱਕ ਮਤਲਬ ਗੁਰਸਿੱਖੀ ਜਿਹੜਾ ਹੈਗਾ ਜੀ ਸ਼ਹੀਦ, ਮਤਲਬ ਸ਼ਹੀਦੀ ਬਾਗ ਜਿਹੜਾ ਹੈਗਾ ਜੀ ਅਨੰਦਪੁਰ ਦੀ ਪਵਿੱਤਰ ਧਰਤੀ 'ਤੇ ਅਸੀਂ ਇਹ ਸਭ ਕੁਛ ਕੀਤੀਆਂ ਸੀ ਗੱਲਾਂ, ਪਰ ਉਹਦੇ ਬਾਵਜੂਦ ਵੀ ਉਹ ਤੰਗ ਕਰਦੇ ਰਹੇ ਜਾਂ ਸਾਡੀ ਆਹ ਸੇਵਾ ਨਹੀਂ ਹੋਈ, ਉਹ ਨਹੀਂ ਹੋਈ, ਇੱਦਾਂ ਦੀਆਂ ਵੀ ਕੁਛ ਕੁਛ ਗੱਲਾਂ ਉਹਦੀਆਂ ਨਣਦਾਂ ਜਿਹੜੀਆਂ ਕਰਦੀਆਂ। ਉਹਨਾਂ ਨੇ ਇੱਕ ਦੋ ਵਾਰੀ ਉਹਨੂੰ ਰਸੋਈ ਵਿੱਚ ਵੀ ਘੇਰਿਆ ਜਾਂ ਕੁੰਡਾ ਲਾ ਕੇ ਵੀ ਉਹਨੂੰ ਕੁੱਟਿਆ ਜਾਂ ਦਬਾਅ ਪਾਉਂਦੀਆਂ ਰਹੀਆਂ, ਜਿਨ੍ਹਾਂ ਵਿੱਚੋਂ ਇੱਕ ਲੜਕੀ ਤਾਂ ਉਹਨਾਂ ਦੀ ਛੇ ਸੱਤ ਮਹੀਨੇ ਉੱਥੇ ਹੀ ਰਹੀ, ਵਿਆਹ ਤੋਂ ਪਹਿਲਾਂ ਹੀ ਉੱਥੇ ਸੀ ਅਤੇ ਹੁਣ ਥੋੜ੍ਹੇ ਦਿਨ ਹੋਏ ਆਪਣੇ ਮਾਪਿਆਂ ਨੂੰ ਨਾ ਸਹੁਰਿਆਂ ਨੂੰ ਗਈ ਹੈ।
ਕਿੰਨੀਆਂ ਨਣਦਾਂ ਸੀ?
ਦੋ ਨਣਦਾਂ ਜੀ, ਅਤੇ ਦੂਜੀ ਨਣਦ ਵੀ ਜਿਹੜੀ ਨੇ ਨੇੜੇ ਹੀ ਨੌਕਰੀ ਕਰਦੀ ਆ, ਉਹ ਵੀ ਆਉਂਦੀ ਜਾਂਦੀ ਰਹਿੰਦੀ ਸੀ, ਜਿਨ੍ਹਾਂ ਨੇ ਇਹਨੂੰ ਸ਼ਿਕਾਰ ਬਣਾ ਕੇ ਰੱਖਿਆ ਅਤੇ ਦਬਾ ਕੇ ਰੱਖਿਆ। ਹਾਂਜੀ,
ਤੇ ਇਹ ਘਟਨਾ ਦਾ ਪਤਾ ਕਦੋਂ ਲੱਗਦਾ ਤੁਹਾਨੂੰ ਪਹਿਲੀ ਵਾਰ?
ਪਹਿਲੀ ਵਾਰ ਘਟਨਾ ਦਾ ਸਾਨੂੰ ਪਤਾ ਲੱਗਦਾ ਜੀ ਇਹ ਲੋਹੜੀ ਤੋਂ ਇੱਕ ਦਿਨ ਪਹਿਲੇ ਬਾਰਾਂ ਤਰੀਕ ਨੂੰ, ਜਿਹਦੇ ਵਿੱਚ ਸਾਡਾ ਜਵਾਈ ਕਹਿੰਦਾ ਹੈ ਕਿ ਤੁਸੀਂ ਨੇਹਾ ਨੂੰ ਅਕਲ ਨਹੀਂ ਦਿੱਤੀ ਜਾਂ ਉਹਨੂੰ ਸਮਝਾਇਆ ਨਹੀਂ ਹੈ, ਮੱਤ ਨਹੀਂ ਲਾਇਆ ਵੀ ਉਹ ਆਪਣੇ ਸੱਸ ਸਹੁਰੇ ਨਾਲ ਕਿੱਦਾਂ ਗੱਲ ਕਰਦੀ ਹੈ ਅਤੇ ਉਹਨੂੰ ਕੁਛ ਹੋ ਗਿਆ ਹੈ, ਤੁਸੀਂ ਉਹਨੂੰ ਜਾ ਕੇ ਦੇਖ ਲਓ। ਇਹ ਉਹਨੇ ਮੈਂ ਸਾਨੂੰ ਸ਼ਿਕਾਇਤ ਕੀਤੀ ਸਾਡੀ ਲੜਕੀ ਨੇ, ਉਹ ਤੋਂ ਪਹਿਲਾਂ ਸਾਨੂੰ ਕੋਈ ਵੱਡੀ ਸ਼ਿਕਾਇਤ ਨਹੀਂ ਸੀ ਕੀਤੀ, ਜਿਸ ਕਰਕੇ ਅਸੀਂ ਲੋਹੜੀ ਵਾਲੇ ਦਿਨ ਗਏ। ਜਦੋਂ ਲੋਹੜੀ ਵਾਲੇ ਦਿਨ ਜਾਣ ਤੋਂ ਪਹਿਲੇ ਹੀ ਅਸੀਂ ਲੜਕੇ ਦੇ ਫੋਨ ਤੋਂ ਬਾਅਦ ਮੈਂ ਕੁੜਮ ਨੂੰ ਫੋਨ ਲਾਇਆ ਜੀ, ਮੁੰਡੇ ਦੇ ਬਾਪ ਨੂੰ, ਜੋ ਕਿ ਆਪਣੇ ਘਰ ਸੀ। ਉਹ ਕਹਿੰਦੇ ਵੀ ਨਹੀਂ, ਸਾਡੇ ਘਰ ਇੱਦਾਂ ਦੀ ਕੋਈ ਗੱਲ ਨਹੀਂ ਹੈ, ਤੁਹਾਨੂੰ ਕਿਹਨੇ ਦੱਸਿਆ? ਮੈਂ ਕਿਹਾ ਵੀ ਤੁਹਾਡੇ ਲੜਕੇ ਨੇ ਗੱਲ ਕੀਤੀ ਹੈ। ਅਤੇ ਉਹ ਕਹਿੰਦਾ ਮੈਂ ਚਲੋ ਨੇਹਾ ਨਾਲ ਤੁਹਾਡੀ ਗੱਲ ਕਰਾ ਦਿੰਦਾ। ਜਦੋਂ ਨੇਹਾ ਨਾਲ ਗੱਲ ਕਰੀ ਕਰੀ ਅਸੀਂ ਤਾਂ ਨੇਹਾ ਇਸ ਬਾਰੇ ਮਤਲਬ ਬਹੁਤ ਰੋਈ ਅਤੇ ਕਿਹਾ ਕਿ ਪਾਪਾ ਮੰਮੀ ਤੁਸੀਂ ਮੇਰੇ ਬਾਰੇ ਗੱਲ ਨਹੀਂ ਸੀ ਕੀਤੀ ਕਿ ਮੈਂ ਅੰਮ੍ਰਿਤ ਛਕਿਆ ਹੋਇਆ ਹੈ ਵੀ ਅਤੇ ਜਿਹੜਾ ਵਿਆਹ ਉਹ ਅਸੀਂ ਆਨੰਦ ਕਾਰਜ ਨਾਲ ਕਰਨਾ ਹੈ। ਉੱਦਾਂ ਦੀਆਂ ਗੱਲਾਂ ਕੀਤੀਆਂ ਅਤੇ ਉਹ ਕਹਿੰਦੀ ਇਹ ਮਾੜੇ ਆ ਅਤੇ ਬਹੁਤ ਮਾੜੇ ਆ। ਅਸੀਂ ਵੀ ਰੋਏ ਫੋਨ 'ਚ ਅਤੇ ਉਹ ਵੀ ਰੋਈ। ਉਸ ਤੋਂ ਬਾਅਦ ਅਸੀਂ ਦੂਜੇ ਦਿਨ ਗਏ, ਉਹਨਾਂ ਨੇ ਰਾਤ ਨੂੰ ਜਿਹੜਾ ਸਾਡੀ ਕੁੜੀ ਨੂੰ, ਲੜਕੀ ਨੂੰ ਅਪਰੈਸ ਕਰ ਲਿਆ ਕਿ ਘਰ ਤੇਰਾ ਹੀ ਹੈ, ਸਾਡੀ ਇੰਨੀ ਬੜੀ ਗਲਤੀ ਦੀ ਸਾਨੂੰ ਜ਼ਿਆਦਾ ਸਜ਼ਾ ਮਿਲਣੀ, ਅਸੀਂ ਸੰਬੰਧ ਬਣਾ ਕੇ ਰੱਖਣੇ, ਅੱਜ ਤੋਂ ਬਾਅਦ ਅਸੀਂ ਗੱਲਾਂ ਨਹੀਂ ਕਰਾਂਗੇ ਇੱਦਾਂ ਦੀਆਂ। ਮਤਲਬ ਇੱਦਾਂ ਦੀ ਗੱਲ ਕਰਕੇ ਦੂਜੇ ਦਿਨ ਜਿਹੜਾ ਹੈਗਾ ਬਹੁਤਾ ਅਸੀਂ ਐਕਸ਼ਨ ਨਹੀਂ ਲੈਂਦੇ। ਸਾਡੀ ਲੜਕੀ ਵੀ ਜਿਹੜੀ ਹੈ ਮੰਨ ਜਾਂਦੀ। ਅਸੀਂ ਕਹਿੰਦੇ ਸੀ ਕਿ ਘਰ ਹੈ ਜਿਹੜਾ ਉਹ ਆਪਸ ਵਿੱਚ ਸੰਬੰਧ ਬਣਿਆ ਰਵੇ ਅਤੇ ਸਾਡੀ ਹਾਂਜੀ ਹਾਂਜੀ
ਮਾਂ-ਬਾਪ ਕਹਿ ਹੀ ਦਿੰਦੇ ਨੇ ਕਿ ਚਲੋ ਕੋਈ ਨਹੀਂ, ਨਿੱਕੀ ਮੋਟੀ ਗੱਲ ਹੈ, ਆਪਸੀ ਸੈੱਟ ਹੋ ਜਾਊਗੀ।
ਇੱਦਾਂ ਦੀਆਂ ਗੱਲਾਂ ਕਰਕੇ ਉਹ ਇੱਕ ਮਤਲਬ ਚ ਚਾਰਾਂ ਪੰਜਾਂ ਮੈਂਬਰਾਂ 'ਚੋਂ ਇੱਕ ਜਣਾ ਜ਼ਿਆਦਾ ਤੰਗ ਕਰਦਾ ਅਤੇ ਦੂਜਾ ਉਸਨੂੰ ਮਤਲਬ ਫੇਰ ਪਤਿਆਉਂਦਾ ਜਾਂ ਸਮਝਾਉਂਦਾ। ਇੱਦਾਂ ਦੀ ਹਾਲਾਤ ਦੇ ਵਿੱਚ ਹੀ ਇਹ ਦਿਨ ਆ ਗਏ। ਅਤੇ ਹੁਣ ਇਹਨਾਂ ਨੇ ਵੱਡਾ ਐਕਸ਼ਨ ਲੈ ਕੇ ਜਿਹੜਾ ਹੈਗਾ ਅਠਾਰਾਂ ਤਰੀਕ ਨੂੰ, ਮਤਲਬ ਸਾਨੂੰ ਉੱਨੀ ਤਰੀਕ ਸ਼ਾਮ ਨੂੰ ਸਾਢੇ ਅੱਠ ਵਜੇ ਫੋਨ ਆਉਂਦਾ ਅਤੇ ਉਹਦੇ ਤਾਇਆ ਜੀ ਬੋਲਦੇ ਆ ਲੜਕੇ ਦੇ, ਉਹ ਕਹਿੰਦੇ ਆ ਵੀ ਕੱਲ੍ਹ ਸਵੇਰੇ ਲੜਕਾ ਅਤੇ ਲੜਕੀ ਇਹ ਦੋਨੋਂ ਆਪਸ ਵਿੱਚ ਬੱਚੇ ਆ ਜਿਹੜੇ ਲੜ ਪਏ। ਉਹ ਤੋਂ ਬਾਅਦ ਲੜਕੀ ਨੂੰ ਜਿਹੜਾ ਹੈਗਾ ਟੱਟੀਆਂ ਉਲਟੀਆਂ ਲੱਗੀਆਂ ਅਤੇ ਅਸੀਂ ਇਹਦੇ ਇਲਾਜ ਵਾਸਤੇ ਪੰਜਹਿਰੇ ਲੈ ਗਏ। ਉੱਥੇ ਮਤਲਬ ਟਰੀਟਮੈਂਟ ਹੋਇਆ। ਟਰੀਟਮੈਂਟ ਤੋਂ ਬਾਅਦ ਜਿਹੜਾ ਡਾਕਟਰ ਹੈ ਉਹ ਕਹਿੰਦਾ ਵੀ ਇਹਨੇ ਕੁਛ ਖਾ ਲਿਆ ਹੈ ਅਤੇ ਕਹਿੰਦੇ ਅਸੀਂ ਅੱਜ ਇਹਨੂੰ ਹੁਣੇ ਲੈ ਕੇ ਘਰ ਆਏ ਅਤੇ ਇਹ ਜਿਹੜੀ ਇਸ ਵੇਲੇ ਠੀਕ ਹੈ, ਵੀ ਤੁਸੀਂ ਆ ਜਾਓ, ਆ ਕੇ ਜੇ ਤੁਸੀਂ ਗੱਲ ਕਰਨੀ ਤਾਂ ਗੱਲ ਕਰ ਲਓ, ਆ ਜਾਓ। ਉਹ ਤੋਂ ਬਾਅਦ ਜਿਹੜਾ ਦਾਰਾ ਪ੍ਰਧਾਨ ਹੈ ਜੀ, ਜੋ ਕਿ ਸਾਡੇ ਕੁੜਮ ਦਾ ਭਤੀਜਾ ਹੈ, ਉਹਦਾ ਫੋਨ ਆਇਆ ਅਤੇ ਉਹ ਵੀ ਕਹਿੰਦਾ ਵੀ ਤੁਸੀਂ ਆ ਜਾਓ ਅਤੇ ਗੱਲ ਕਰ ਲਓ। ਉਸ ਤੋਂ ਪੰਦਰਾਂ ਮਿੰਟ ਬਾਅਦ ਫੇਰ ਮਤਲਬ ਜਵਾਈ ਦਾ ਫੋਨ ਆਉਂਦਾ ਹੈ, ਉਹ ਕਹਿੰਦਾ ਕਿ ਤੁਸੀਂ ਆਏ ਕਿੱਥੇ ਪਹੁੰਚ ਗਏ? ਅਸੀਂ ਕਿਹਾ ਵੀ ਇੰਨੀ ਜਲਦੀ ਕਿੱਥੇ ਆ ਜਾਣਾ, ਵੀ ਇੰਨੀ ਵੀ ਕਿਆ ਕਾਹਲੀ ਹੋ ਗਈ। ਉਹ ਕਹਿੰਦਾ ਨਹੀਂ, ਅਸੀਂ ਇੱਜ਼ਤ ਵਾਲੇ ਬੰਦੇ ਹੈ। ਕਹਿਣ ਦਾ ਮਤਲਬ ਉਹ ਸਾਨੂੰ ਉਹਨਾਂ ਨੇ ਬਹੁਤ ਜਲਦੀ ਵਿੱਚ ਸੱਦਣਾ ਚਾਹਿਆ, ਪਰ ਅਸੀਂ ਆਪਸ ਵਿੱਚ ਗੱਲਬਾਤ ਕਰਕੇ, ਮੁੰਡਾ ਸਾਡਾ ਬਾਹਰ ਕੰਮ ਕਰਦਾ, ਉਹ 'ਤੇ ਫੋਨ ਕਰਕੇ ਅਤੇ ਅਸੀਂ ਵਿਚੋਲਿਆਂ ਨੂੰ ਲੈ ਕੇ ਇੱਕ ਘੰਟਾ ਸਾਨੂੰ ਲੱਗ ਗਿਆ ਹੋਵੇਗਾ, ਲਗਭਗ ਦਸ ਵਜੇ ਜਾਂ ਪੌਣੇ ਦਸ ਵਜੇ ਅਸੀਂ ਉੱਥੇ ਪਹੁੰਚੇ। ਜਦੋਂ ਪਹੁੰਚੇ ਉਸ ਵੇਲੇ ਦੀ ਵੀਡੀਓ ਜਿਹੜੀ ਉਹ ਵਾਇਰਲ ਹੋ ਰਹੀ ਹੈ ਕਿ ਉਸ ਵੇਲੇ ਉਹਦੀ ਹਾਲਾਤ ਜਿਹੜੇ ਹੈਗੇ ਆ, ਉਹ ਬੈੱਡ 'ਤੇ ਇਕੱਲੀ ਪਈ ਹੈ ਅਤੇ ਬੈੱਡ ਉੱਤੇ ਮਤਲਬ ਮੌਜਾਮੀ ਵਿਛ ਵਿਛਾਇਆ ਹੋਇਆ ਹੈ, ਜਿਹਤੋਂ ਮਤਲਬ ਬੈੱਡ ਖਰਾਬ ਨਾ ਹੋਵੇ। ਬੈੱਡ ਸ਼ੀਟ ਦੀ ਅਤੇ ਬੈੱਡ ਸ਼ੀਟ ਦੇ ਉੱਪਰ ਪਈ ਸੀ, ਮਤਲਬ ਉਹਦਾ ਲੈਟਰਨ ਬਾਥਰੂਮ ਵਿੱਚੇ ਹੋਇਆ ਸੀ ਅਤੇ ਉਹ ਸਾਡੇ ਨਾਲ ਹਿਲਾਉਣ ਚਲਾਉਣ 'ਤੇ ਨਾ ਉਹਨੂੰ ਸਾਹ ਦਾ ਵੀ ਕੋਈ ਪਤਾ ਨਹੀਂ ਸੀ। ਮੇਰੇ ਨਾਲ ਮੇਰੇ ਭਤੀਜਾ ਸੀ, ਉਸਨੇ ਉਸਦੀ ਛਾਤੀ ਦਬਾਈ ਅਤੇ ਅਤੇ ਉਹਨੇ ਅੱਖਾਂ ਫੇਰੀਆਂ ਜੀ ਤੋਂ ਇਹ ਪਤਾ ਚੱਲਿਆ ਕਿ ਉਹ ਜਿੰਦਾ ਹੈ। ਉਸ ਤੋਂ ਬਾਅਦ ਅਸੀਂ ਗੱਡੀ 'ਚ ਮਤਲਬ ਪਾਈ, ਉਹ ਇਹਨਾਂ ਨੇ ਪਾਈ ਹੈ ਅਤੇ ਮੈਂ ਜਿਹੜਾ ਇਸ ਮਤਲਬ ਜੋ ਉੱਥੇ ਦੇਖਿਆ, ਜੋ ਵੀਡੀਓ ਵੀਡੀਓ ਬਣੀ, ਉਹ ਤੋਂ ਪਹਿਲਾਂ ਹੀ ਬਾਹਰ ਨਿਕਲ ਗਿਆ, ਆਪਣੇ ਬੇਟੇ ਨੂੰ ਫੋਨ ਕਰਨ ਲੱਗ ਗਿਆ ਅਤੇ ਮੈਨੂੰ ਦਾਰਾ ਬਾਰ-ਬਾਰ ਬਾਂਹ ਤੋਂ ਫੜਦਾ ਅਤੇ ਕਹਿੰਦਾ ਕਿ ਅਸੀਂ ਗੱਲ ਕਰਨੀ, ਗੱਲ ਕਰਨੀ। ਉਹ ਸਾਨੂੰ ਰੋਕਦਾ ਸੀ, ਪਰ ਮੈਂ ਲੜਕੇ ਨੂੰ ਫੋਨ ਕੀਤਾ ਕਿ ਤੂੰ ਸਾਡੇ ਆਪਣੇ ਘਰ ਪਤਾ ਦੇ ਅਤੇ ਪਿੰਡ ਵਾਲਿਆਂ ਨੂੰ ਵੀ ਪਤਾ ਦੇ ਦੇ ਵੀ ਪਤਾ ਨਹੀਂ ਬਚੀ ਨਹੀਂ ਕਿ ਨਹੀਂ ਬਚਣੀ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਵੀ ਉਹਦੇ 'ਚ ਸਾਸ ਹੈ ਜਾਂ ਨਹੀਂ ਹੈ। ਉਸ ਤੋਂ ਬਾਅਦ ਅਸੀਂ ਲੈ ਕੇ ਜਿਹੜਾ ਹੈਗਾ ਪਰਮਾਰ ਦੇ ਚਲੇ ਜਾਂਦੇ ਆ, ਪਰ ਉਹ ਸਾਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ।
ਸਹੁਰਾ ਪਰਿਵਾਰ?
ਹਾਂਜੀ, ਸਹੁਰਾ ਪਰਿਵਾਰ ਜਾਂ ਜਿਹੜਾ ਦਾਰਾ ਉਹ ਬੋਲ ਕੇ ਮੂੰਹੋਂ ਕਹਿੰਦਾ ਸੀ ਵਾਰ-ਵਾਰ। ਅਤੇ ਉਹ ਮਤਲਬ ਉਹ ਤੋਂ ਬਾਅਦ ਅਸੀਂ ਜਿਹੜਾ ਜਾਂਦੇ ਆ ਜੀ, ਰਾਮ ਸਿੰਘ ਵੀ ਕਹਿੰਦਾ ਸੀ ਜੋ ਤਾਇਆ। ਉਹ ਤੋਂ ਬਾਅਦ ਅਸੀਂ ਮਤਲਬ ਪਰਮਾਰ ਦੇ ਜਾਂਦੇ ਆ ਜੀ, ਉਹਨਾਂ ਨੇ ਡੇਢ ਦੋ ਬੋਤਲਾਂ ਉਹਦੀਆਂ ਜਿਹੜੀਆਂ ਜ਼ਹਿਰ ਦੀਆਂ ਕੱਢੀਆਂ, ਟੀਕੇ ਲਾਏ ਅਤੇ ਟਰੀਟਮੈਂਟ ਕੀਤਾ ਅਤੇ ਆਕਸੀਜਨ ਲਾਈ, ਗਲੂਕੋਸ ਲਾਇਆ ਅਤੇ ਉਹਨਾਂ ਨੇ ਮਤਲਬ ਫਿਰ ਰੈਫਰ ਕੀਤੀ ਆ। ਰੈਫਰ ਦੇ ਵਿੱਚ ਉਹਨਾਂ ਨੇ ਗਲੂਕੋਸ ਵੀ ਲਾਇਆ ਅਤੇ ਆਕਸੀਜਨ ਵੀ ਲਾਈ, ਪੂਰਾ ਪ੍ਰਬੰਧ ਕਰਕੇ ਇੱਕ ਡਾਕਟਰ ਸਾਡੇ ਨਾਲ ਭੇਜਿਆ ਅਤੇ ਅਸੀਂ ਪੀ ਜੀ ਆਈ ਇੱਕ ਵਜੇ ਪਹੁੰਚ ਗਏ ਸੀ ਅਤੇ ਫਿਰ ਪੀ ਜੀ ਆਈ ਦਾ ਇਲਾਜ ਚੱਲਿਆ ਉੱਥੇ। ਮਤਲਬ ਇਹ ਫਿਰ ਬੁੱਧਵਾਰ ਨੂੰ ਜਾ ਕੇ ਉਹ ਸਾਡੀ ਕੋਈ ਗੱਲ ਨਹੀਂ ਹੋਈ ਉਹਦੇ ਨਾਲ ਅਤੇ ਬੁੱਧਵਾਰ ਸਵੇਰੇ ਜਿਹੜਾ ਹੈਗਾ ਸੱਤ ਸੱਤ
ਜੋ ਤੁਸੀਂ ਹਸਪਤਾਲ 'ਚ ਲੈ ਕੇ ਜਾਂਦੇ ਰਹੇ, ਨਾਲ ਸਹੁਰੇ ਪਰਿਵਾਰ ਦਾ ਕੋਈ ਗਿਆ ਨਾਲ?
ਉਹ ਮਤਲਬ ਉਹ ਗਏ ਸੀ, ਅੱਧੇ ਘੰਟੇ ਬਾਅਦ ਗਏ ਸੀ ਪਰਮਾਰ ਦੇ, ਉੱਥੋਂ ਫਿਰ ਉਹ ਵਾਪਸ ਆ ਗਏ। ਉਹ ਪੀ ਜੀ ਆਈ ਨਹੀਂ ਗਏ, ਪੀ ਜੀ ਆਈ।
ਜੋ ਇੰਨੀ ਹਾਲਤ ਜੋ ਇੰਨੀ ਹਾਲਤ ਖਰਾਬ ਸੀ, ਉਹਨਾਂ ਦੀ ਨੂੰਹ ਸੀ, ਉਹਨਾਂ ਨਾਲ ਤਾਂ ਜਾਣਾ ਚਾਹੀਦਾ ਜੇ ਉਹ ਸੱਚੇ ਨੇ।
ਹਾਂਜੀ ਹਾਂਜੀ, ਉਹ ਅੱਗੇ ਨਹੀਂ ਜੀ ਗਏ, ਉਹ ਪਰਮਾਰ ਦੇ ਤੋਂ ਵਾਪਸ ਆ ਗਏ ਅਤੇ ਪੀ ਜੀ ਆਈ ਤਾਂ ਉਹ ਗਏ ਨਹੀਂ। ਹਾਂਜੀ।
ਇੱਕ ਕਹਿ ਰਹੇ ਆ ਕਿ ਅ, ਰੋਡ ਵੀ ਮਾਰੀ ਗਈ, ਕੋਈ ਮਾਰ ਧਾੜ ਕੀਤੀ ਗਈ, ਇਹ ਵੀ ਗੱਲਾਂ ਸੀ?
ਨਹੀਂ, ਉਹਦਾ ਚਲੋ ਉਹ ਰੋਕਣ ਵੇਲੇ ਹੱਥ ਚੱਕਦੇ ਸੀ, ਪਰ ਮਤਲਬ ਉਹਦਾ ਰੋਡ ਤਾਂ ਨਹੀਂ।
ਹਾਂਜੀ।
ਸਹੁਰਾ ਪਰਿਵਾਰ ਪੂਰਾ ਤੰਗ ਕਰਦਾ ਸੀਗਾ, ਤੁਹਾਨੂੰ ਲੱਗਦਾ ਹੈ ਕਿ ਉਹਨਾਂ ਨੇ ਕੁਝ ਪਹਿਲਾਂ ਦਿੱਤਾ
ਹਾਂਜੀ, ਉਹ ਹਾਂਜੀ, ਇਹ ਉਹਨਾਂ ਨੇ ਮਾਰੀ ਹੈ ਜੀ। ਜੇ ਉਹ ਮਤਲਬ ਸਾਡੀ ਲੜਕੀ ਆਪ ਆਪ ਜ਼ਹਿਰ ਖਾਂਦੀ ਜਾਂ ਇੱਦਾਂ ਦੀ ਹਰਕਤ ਕਰਦੀ ਤਾਂ ਉਹਨਾਂ ਨੇ ਸਾਨੂੰ ਪਹਿਲੇ ਬੁਲਾਉਣਾ ਸੀ ਅਤੇ ਉਹਨਾਂ ਨੇ ਉਹਦਾ ਇਲਾਜ ਵੀ ਕਰਾਉਣਾ ਸੀ। ਉਹਦਾ ਇਲਾਜ ਵਗੈਰਾ ਕੁਛ ਨਹੀਂ ਕਰਾ ਕਰਾਇਆ। ਉਹਨੇ ਇੱਕ ਰਿਪੋਰਟ ਦਿੱਤੀ ਹੈ ਜੋ ਉਹਨੂੰ ਉਹਨਾਂ ਨੇ ਇੱਕ ਰਿਪੋਰਟ ਦਿੱਤੀ ਹੈ ਸਾਨੂੰ ਜੀ, ਜੋ ਕਿ ਮਤਲਬ ਰਾਣਾ ਕਲੀਨਿਕ ਦੀ ਹੈਗੀ ਹੈ।
ਉਹਨੂੰ ਐਂ ਤੜਫਣ ਦਿੱਤਾ।
ਉਹ ਉਹ ਅਠਾਰਾਂ ਤਰੀਕ ਨੂੰ ਚਾਰ ਵਜੇ ਦਾ ਉਹਦੇ ਟਾਈਮ ਹੈ ਉਹਦੇ, ਪਰ ਉਹਦੀ ਰਿਪੋਰਟ ਜਿਹੜੀ ਹੈ ਕਿ ਨੋਰਮਲ ਦੱਸਦੇ ਆ। ਜੇ ਨੋਰਮਲ ਸੀ, ਉਹਦੇ ਤੋਂ ਬਾਅਦ ਸੀਰੀਅਸ ਕਿਤੇ ਕਿਵੇਂ ਹੋਈ ਜਾਂ ਉਹਨੇ ਇਲਾਜ ਕਿਉਂ ਨਹੀਂ ਕਰਾਇਆ? ਇਹਦਾ ਸਬੂਤ ਦਿੰਦੀ ਹੈ ਕਿ ਉਹਨਾਂ ਨੇ ਆਪ ਮਾਰੀ ਹੈ। ਹਾਂਜੀ,
ਜਦ ਬਿਲਕੁਲ ਹੀ ਖਤਮ ਹੋ ਗਈ ਤਾਂ ਉਹਨਾਂ ਨੇ
ਬਸ ਜੀ ਬਸ,
ਜਦ ਬਿਲਕੁਲ ਹੀ ਖਤਮ ਹੋ ਗਈ ਤਾਂ ਉਹਨਾਂ ਨੇ ਸਾਨੂੰ ਫੋਨ ਕਰਿਆ, ਤਾਂ ਬੁਲਾਇਆ।
ਤਾਂ ਹੀ ਬੁਲਾਇਆ ਜੀ। ਉਹ ਖਤਮ ਹੀ ਕਰਨਾ ਚਾਹੁੰਦੇ ਸੀ। ਇਹਦੇ ਵਿੱਚ ਕਿਆ ਹੋਰ ਰਾਜ ਹੋਣਗੇ, ਇਹ ਅਸੀਂ ਕੁਛ ਪਤਾ ਨਹੀਂ ਹੈ।
ਤੇ ਉਹਨਾਂ ਸਾਨੂੰ ਕੁਛ ਪਤਾ ਨਹੀਂ ਕਿਆ ਕਿਆ ਉਹਨੇ ਕਰਿਆ, ਕਿਆ ਕਿਆ ਨਹੀਂ ਕਰਿਆ।
ਇਹ ਉਹਨਾਂ ਦੇ ਰਿਮਾਂਡ 'ਤੇ ਪਤਾ ਲੱਗੂਗਾ ਜਾਂ ਜੇ ਉਹ ਸੁਰਾਗ ਸਾਨੂੰ ਮਿਲੂਗਾ, ਉਹ ਅੱਗੇ ਅਸੀਂ ਦੱਸਾਂਗੇ, ਜੋ ਵੀ ਸਾਨੂੰ ਸੁਣਨ ਵਿੱਚ ਆਵੇਗਾ।
ਹਾਂਜੀ, ਪਤਾ ਕਰਨਾ, ਪਤਾ ਲੱਗਣਾ ਚਾਹੀਦਾ।
ਅੱਛਾ, ਅਸੀਂ ਵੀ ਤਾਂ ਕਿਉਂਕਿ ਇੱਕ ਜਿਹੜੀ Instagram 'ਤੇ ਵੀਡੀਓ ਵਾਇਰਲ ਹੋਈ ਨਾ, ਉਸ ਤੋਂ ਬਾਅਦ ਪੂਰੀ ਦੁਨੀਆ ਉਹ ਵੀਡੀਓ ਦੇਖ ਕੇ ਰੋ ਰਹੀ ਹੈ। ਚਾਹੇ ਕਿਸੇ ਦਾ ਕੋਈ ਦੇਖੋ, ਕੋਈ ਬਾਹਰ ਬੈਠਾ, ਕੋਈ ਕਿਹੜੇ ਦੇਸ਼ ਬੈਠਾ ਹੈਗਾ, ਲੋਕ ਇੱਕ ਹਾਸਾ ਦੇਖ ਕੇ ਰੋ ਰਹੇ ਨੇ।
ਅਸੀਂ ਜੀ ਆਪਸ ਵਿੱਚ ਬਹੁਤ ਖੁਸ਼ ਸੀ। ਦੋ ਮੇਰੇ ਬੱਚੇ ਸੀ, ਲੜਕਾ ਅਤੇ ਲੜਕੀ। ਦੋ ਅਸੀਂ ਆਪ ਮੈਂਬਰ, ਅਸੀਂ ਚਾਰ ਹੀ ਮੈਂਬਰ ਨੇ ਆਪਣੇ ਘਰ ਦੇ। ਅਤੇ ਲੜਕੇ ਦਾ ਵਿਆਹ ਜਿਹੜਾ ਉਹ ਲੜਕੀ ਤੋਂ ਇੱਕ ਮਹੀਨਾ ਪਹਿਲਾਂ ਹੁੰਦਾ ਹੈ, ਪੰਜ ਛੇ ਤਰੀਕ ਮਤਲਬ ਦਸਵੇਂ ਮਹੀਨੇ ਦੀ, ਅਤੇ ਗਿਆਰ੍ਹਵੇਂ ਮਹੀਨੇ ਦੀ ਛੇ ਤਰੀਕ ਨੂੰ ਸਾਡੀ ਲੜਕੀ ਦਾ ਵਿਆਹ ਹੁੰਦਾ। ਅਸੀਂ ਬੜੀ ਖੁਸ਼ੀਆਂ 'ਚ ਹੁੰਦੇ ਅਤੇ ਅਸੀਂ ਸਾਡੀ ਇੱਕ ਛੋਟੀ ਫੈਮਿਲੀ ਸੀ ਅਤੇ ਅਸੀਂ ਆਪ ਵੀ ਆਪਣਾ ਕੰਮਕਾਰ ਕਰਕੇ ਜਾਂ ਜਿੰਨੀ ਕੁ ਸਾਡੀ ਸਮਰੱਥਾ ਉਹਦੇ ਵਿੱਚ ਮਤਲਬ ਰਹਿ ਕੇ ਬੜੇ ਖੁਸ਼ ਸੀ। ਅਤੇ ਸਾਡੀ ਲੜਕੀ ਜਿਹੜੀ ਹੈਗੀ ਨੇ ਮਤਲਬ ਅੰਮ੍ਰਿਤ ਜਿਹੜਾ ਬੜੇ ਪ੍ਰੇਮ ਸ਼ਰਧਾ ਨਾਲ ਧਾਰਨ ਕੀਤਾ ਸੀ। ਇਹ ਦਸ ਸਾਲ ਤੋਂ ਜਿਹੜਾ ਹੈਗਾ, ਜਦੋਂ ਸਿੰਘ ਇੱਥੋਂ ਮਤਲਬ ਗੁਰੂ ਗੋਬਿੰਦ ਸਿੰਘ ਨੇ ਜਿੱਦਾਂ ਗੁਰਦੁਆਰਾ ਸਾਹਿਬ ਛੱਡੇ ਆ, ਕੇਸਗੜ੍ਹ ਸਾਹਿਬ ਛੱਡੇ ਆ, ਉਹਨਾਂ ਦਸ ਦਿਨਾਂ 'ਚ ਥੱਲੇ ਪੈਂਦੀ ਸੀ, ਨੀਚੇ ਧਰਤੀ 'ਤੇ ਮਤਲਬ ਪੈਂਦੀ ਸੀ ਅਤੇ ਫਤਿਹ ਸ਼ਹੀਦੀ ਦਿਹਾੜਿਆਂ 'ਚ ਮਤਲਬ ਥੱਲੇ,
ਸ਼ਹੀਦੀ ਦਿਹਾੜਿਆਂ 'ਚ।
ਜਿਹੜੇ ਸਭਾ ਦੇ ਦਿਨ
ਹਾਂ, ਸਭਾ ਦੇ ਦਿਨਾਂ 'ਚੋਂ ਥੱਲੇ ਪੈਂਦੀ ਸੀ। ਅਤੇ ਫਤਿਹਗੜ੍ਹ ਸਾਹਿਬ ਵੀ ਸਾਡੇ ਮਿਸਿਜ ਵੀ ਜਾਂਦੇ ਸੀ। ਮੈਂ ਤਾਂ ਘੱਟ ਘੱਟ ਜਾਂਦਾ ਕਿਉਂਕਿ ਮੈਂ ਇੱਕ ਦਿਹਾੜੀਦਾਰ ਬੰਦਾ ਜਾਂ ਮਤਲਬ ਡਿਊਟੀ 'ਤੇ ਜਾਂਦਾ ਸੀ। ਹਾਂਜੀ
ਕੋਈ ਇੱਕ ਆਂਡਾ ਮੀਟ ਨੂੰ ਲੈ ਕੇ ਇਹ ਵੀ ਕੋਈ ਗੱਲ ਸੀ?
ਹਾਂਜੀ,
ਹਾਂਜੀ, ਇਹ ਉਹਨਾਂ ਦੇ ਮਤਲਬ ਸੱਸ ਨੇ ਉਹ ਉਹ ਤੋਂ ਕਰਵਾਇਆ ਜੀ। ਉਹਦੇ ਮਤਲਬ ਜਿਹੜੇ ਸਿੱਖੀ ਆ ਉਹ ਸਾਰੀ ਭੰਗ ਕਰ ਦਿੱਤੀ। ਅੱਜ ਉਹਨੇ ਕੋਕਾ ਵੀ ਪਾਇਆ ਉਹਦੇ, ਉਹਨੇ ਵਿਸਾਖੀ ਤੋਂ ਅਗਲੇ ਦਿਨ ਚੌਦਾਂ ਤਰੀਕ ਨੂੰ ਉਹਨਾਂ ਨੇ ਉਹਦੇ ਕੋਕਾ ਪਾਇਆ ਜੀ ਜ਼ਬਰਦਸਤੀ। ਸਾਡੇ ਘਰ ਆਉਣ ਤੋਂ ਬਾਅਦ ਵਿੱਚ ਜਦੋਂ ਗਏ ਆ ਤਾਂ ਜ਼ਬਰਦਸਤੀ ਉਹਦੇ ਕੋਕਾ ਵੀ ਪਾਇਆ ਗਿਆ ਅਤੇ ਬਾਕੀ ਉਹਦੇ ਪੰਜੇ ਕਗਾਰ ਵੀ ਉਹਦੇ ਰੋਈ ਆ ਅਤੇ ਸਾਨੂੰ ਫੋਨ
ਫਿਰ ਉਹ ਰੋਈ ਹੈ, ਘਰ ਜਾ ਕੇ ਉਹ ਰੋਈ ਵੀ ਹੈ। ਤਾਂ ਉਹਦੀ ਸੱਸ ਕਹਿੰਦੀ ਤੂੰ ਨਾਟਕ ਕਰਦੀ ਹੈ, ਕਹਿੰਦੀ ਕੰਮ ਤਾਂ ਕਰਨਾ ਹੀ ਪੈਣਾ, ਕਹਿੰਦੀ ਤੂੰ ਨਾਟਕ ਕਰਦੀ, ਕਹਿੰਦੀ ਛੋਟੀ ਉਮਰ 'ਚ ਕੀ ਨਹੀਂ ਬਣਾਇਆ, ਕਹਿੰਦੀ ਆ ਹੁਣ ਤੂੰ ਨਾਟਕ ਕਰਕੇ ਦੱਸਦੀ ਕਹਿੰਦੀ।
ਉਹ ਇਹ ਵੀ ਵਾਰ-ਵਾਰ ਮਤਲਬ ਟੌਰਚਰ ਕਰਦੇ ਰਹੇ, ਟੌਰਚਰ ਕਰਦੇ ਰਹੇ ਜੀ ਉਹ।
ਫਿਰ ਉਹਨੇ ਬਹੁਤ ਟੌਰਚਰ ਕਰਿਆ ਉਹਨੂੰ। ਫਿਰ ਕਹਿੰਦੇ ਆਂਡੇ ਬਣਾਏ, ਕਹਿੰਦੀ ਘਰ ਵਾਲੇ ਨੂੰ ਆਂਡੇ ਦੇ, ਉਹਨੇ ਦੇ ਦਿੱਤੇ, ਉਹਨੇ ਨਹੀਂ ਖਾਧੇ ਤਾਂ ਕਹਿੰਦੀ ਇਹਦਾ ਮਤਲਬ ਤੂੰ ਸਭ ਤੇ ਛਡਾ ਦੂੰ, ਕਹਿੰਦੀ ਤੂੰ ਕਿੱਥੇ।
ਹਾਂਜੀ
ਤੁਸੀਂ ਅ, ਤੁਸੀਂ ਭਾਬੀ ਹੋ ਉਹਨਾਂ ਦੇ?
ਨਹੀਂ ਨਹੀਂ ਨਹੀਂ, ਇਹ ਤਾਂ ਭੈਣ ਹੈ।
ਹੂੰ ਅੱਛਾ, ਤੁਸੀਂ ਭੈਣ, ਅੱਛਾ, ਤੁਹਾਡੇ ਨਾਲ ਕੋਈ ਗੱਲਬਾਤ ਸ਼ੇਅਰ ਕਰਦੀ ਸੀ ਕਦੇ ਉਹ, ਮਤਲਬ ਇੰਨੇ ਮਹੀਨਿਆਂ ਵਿੱਚ ਕਿ ਤੰਗ ਆ, ਉਹ ਪਰੇਸ਼ਾਨ ਹੈ?
ਚਲੇ ਨਹੀਂ
ਉਹਨੇ ਕਦੇ ਨਹੀਂ ਬੋਲਿਆ। ਉਹਨਾਂ ਨੇ ਜਦ ਅਸੀਂ ਉਹਨੂੰ ਸਮਝਾਉਣਾ ਨਾ ਕਿ ਇੱਦਾਂ ਨਹੀਂ ਇੱਦਾਂ, ਉਹਨੇ ਬੋਲਿਆ ਕਿ ਤੁਸੀਂ ਮਾੜੇ ਐ, ਉਹ ਬਹੁਤ ਅੱਛੇ ਐ।
ਘਰ ਤੋਂ ਬਾਹਰ ਗੱਲ ਨਹੀਂ,
ਕਹਿੰਦੀ ਤੈਨੂੰ ਜੋਤੀ ਪਤਾ ਨਹੀਂ ਹੈ, ਉਹ ਬਹੁਤ ਅੱਛੇ ਐ। ਉਹਨੇ ਮਤਲਬ ਆਪਣਾ ਸਾਰਾ
ਘਰ ਦੀ ਗੱਲ
ਡਰਦੀ ਸੀ,
ਕੁਝ ਆਪਣੇ ਵਿੱਚ ਹੀ ਦਬਾ ਲਿਆ।
ਘਰ ਦੀ ਗੱਲ
ਡਰਦੀ ਇੰਨਾ ਕੁ।
ਹਾਂ, ਕਦੇ ਨਹੀਂ।
ਬਾਹਰ ਨਹੀਂ ਸੀ ਕਰਦੀ,
ਮਤਲਬ ਉਹੀ ਹੁੰਦਾ ਕਿ ਧੀਆਂ ਨੂੰ ਹੁੰਦਾ ਕਿ ਚਲੋ ਠੀਕ ਹੈ, ਇੱਥੇ ਵਿਆਹ ਕੀਤਾ ਤਾਂ ਇੱਥੇ ਰਹੀਏ।
ਡਰ ਸੀ ਉਹਨਾਂ ਨੂੰ, ਡਰ ਸੀ। ਹਾਂਜੀ, ਜੇ ਬਾਹਰ ਕਰੀਏ ਤਾਂ ਬਸ।
ਆਪਣੇ ਪਿੰਡਾਂ 'ਚ ਉਹੀ ਗੱਲ ਹੁੰਦੀ ਹੈ ਕਿ ਚਲੋ ਕੋਈ ਗੱਲ ਨਹੀਂ, ਮਾੜੀ ਮੋਟੀ ਲੜਾਈ ਚੜਾਈ ਹੁੰਦੀ ਰਹਿੰਦੀ ਹੈ, ਕਿਉਂਕਿ ਪਰਿਵਾਰ ਦਾ ਵੀ ਪ੍ਰੈਸ਼ਰ ਹੁੰਦਾ, ਇੱਧਰੋਂ
ਹਾਂਜੀ
ਹਾਂਜੀ
ਪੇਕਿਆਂ ਦਾ ਵੀ ਹੁੰਦਾ ਇੱਕ ਕੁੜੀ ਤੇ, ਹਨਾ, ਬਹੁਤ ਸਾਰਾ ਕੁਝ।
ਵੀ ਆਪਣੀਆਂ ਗੱਲਾਂ ਬਾਹਰ ਨਹੀਂ ਕਰਨੀਆਂ।
ਹਾਂ,
ਹਾਂਜੀ,
ਹਾਂਜੀ,
ਤਾਂ ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ ਕਦੇ ਇਹ ਜੀ?
ਨਹੀਂ,
ਕਰਦੀ ਥੀ ਫਿਰ ਉਹਨੇ।
ਕਰਦੀ ਥੀ। ਉਹ ਕਹਿੰਦੀ ਜੇ ਉਹਨੇ ਮੈਨੂੰ ਉਹਨਾਂ ਦੀਆਂ ਸੌ ਗੱਲਾਂ ਅੱਛੀਆਂ ਦੱਸਣੀਆਂ ਨਾ, ਭੈੜੀਆਂ ਦੱਸਣੀਆਂ ਨਾ, ਤਾਂ ਉਹਨੇ ਪੰਜਾਹ ਅੱਛੀਆਂ ਵੀ ਦੱਸ ਦੇਣੀਆਂ ਵੀ ਨਹੀਂ ਇੱਦਾਂ ਨਹੀਂ ਇੱਦਾਂ। ਅਸੀਂ ਉਹਨੂੰ ਕਿਹਾ ਵੀ ਤੈਨੂੰ ਅਸੀਂ ਉੱਥੇ ਨਹੀਂ ਭੇਜਣਾ, ਨਹੀਂ ਭੇਜਣਾ। ਉਹ ਕਹਿੰਦੀ ਨਹੀਂ ਜੋਤੀ, ਇੱਦਾਂ ਦੀ ਗੱਲ ਕੋਈ ਨਹੀਂ ਹੈ। ਉਹਨੇ ਸਾਨੂੰ ਮਤਲਬ ਆਪਣਾ ਐਨ ਖੁੱਲ੍ਹ ਕੇ ਕਿਸੇ ਨੂੰ ਵੀ ਨਹੀਂ ਦੱਸਿਆ। ਹੂੰ
ਸਾਰਾ ਕੁਝ ਜੇ ਕੁਝ ਦੱਸ ਦਿੰਦੀ,
ਸਹਿ ਸਹਿੰਦੀ ਰਹੀ, ਸਹਿੰਦੀ ਰਹੀ, ਸਹਿੰਦੀ ਰਹੀ।
ਅੰਦਰ ਹੀ ਘੁੱਟ ਲਿਆ, ਆਪਣੇ ਅੰਦਰ ਹੀ ਸਹਿੰਦੀ ਰਹੀ।
ਜੇ ਕਿਸੇ ਕੁਝ ਦੱਸ ਦਿੰਦਾ, ਕੁਝ ਅੱਗੇ ਤੁਸੀਂ ਕਰ ਵੀ ਲੈਂਦੇ।
ਹਾਂਜੀ ਹਾਂਜੀ, ਉਹਨੇ ਕੁਛ ਨਹੀਂ ਦੱਸਿਆ।
ਹਾਂਜੀ ਹਾਂਜੀ, ਇਹ ਤਾਂ ਅਸੀਂ
ਜੇ ਉਹਨੇ ਕੋਈ ਮੈਨੂੰ ਗੱਲ ਦੱਸਣੀ ਤਾਂ ਕਹਿੰਦੀ ਮੰਮੀ ਅੱਗੇ ਗੱਲ ਨਹੀਂ ਹੋਣੀ ਚਾਹੀਦੀ, ਜੇ ਉਹਨਾਂ ਤੀਕਰ ਗੱਲ ਪੁੱਜ ਗਈ ਤਾਂ ਉਹਨਾਂ ਮੈਨੂੰ ਮਾਰ ਦੇਣਾ।
ਹੂੰ
ਮੈਂ ਕਿਹਾ ਇੱਦਾਂ ਕਿੱਦਾਂ?
ਫਿਰ ਮੈਂ ਕਿੱਦਾਂ ਦੂਜੀ ਵਾਰ ਜਾਊਂਗੀ ਆਪਣੇ ਘਰ?
ਮੈਂ ਕਿਹਾ ਅਸੀਂ ਤੈਨੂੰ ਅਸੀਂ ਭੇਜਣਾ ਨਹੀਂ ਤੈਨੂੰ ਹੈਗਾ। ਕਹਿੰਦੀ ਮੰਮੀ ਇੱਦਾਂ ਕਿੱਦਾਂ ਕਰਦੀ ਤੂੰ, ਵਾਰ ਵਾਰ ਥੋੜ੍ਹੇ ਵਿਆਹ ਕਰਦੇ, ਕਹਿੰਦੀ ਵੀ ਇੱਦਾਂ ਚੰਗਾ ਨਹੀਂ ਲੱਗਦਾ, ਕਹਿੰਦੀ ਉਹਨੇ ਆਪੇ ਠੀਕ ਹੋ ਜਾਣਾ ਕਹਿੰਦੀ।
ਮਰਿਆਦਾ ਕਰਕੇ ਉਹਨਾਂ ਨੇ ਜੀ ਸਾਰੇ ਦੁੱਖ ਮਤਲਬ ਉਹਨਾਂ ਨੇ ਆਪਣੇ ਸਰੀਰ ਤੇ ਸਹਿਨ ਕੀਤੇ ਤੇ ਆਪਣੇ ਘਰ ਦੀ ਉਹ ਗੱਲ ਬਾਹਰ ਨਹੀਂ ਸੀ ਕਰਨੀ ਚਾਹੁੰਦੀ, ਸਾਡੀ ਵੀ ਤੇ ਸਹੁਰੇ ਘਰ ਦੀ ਵੀ। ਇਸ ਕਰਕੇ ਉਹ ਮਤਲਬ ਇਹਨਾਂ ਦੁੱਖਾਂ ਦਾ ਸ਼ਿਕਾਰ ਵੀ ਹੋਈ ਤੇ ਉਹਦੇ ਨਾਲ ਜ਼ਬਰਦਸਤੀ ਵੀ ਕੀਤੀ ਗਈ।
ਹੂੰ ਅ, ਬਹੁਤ ਸਾਰੇ ਲੋਕ ਵੀ ਨਾ ਮਤਲਬ ਸੋਸ਼ਲ ਮੀਡੀਆ ਦੇ ਉੱਪਰ ਦੋਨੇ ਵੀਡੀਓ ਨੂੰ ਨਾਲ ਪਾ ਪਾ ਕੇ ਲੋਕ ਲਿਖ ਰਹੇ ਨੇ ਕਿ ਆਹ ਕੀ ਹੋ ਗਿਆ। ਲੋਕ ਵੀ ਬਹੁਤ ਜ਼ਿਆਦਾ, ਦੇਖੋ ਅਸੀਂ ਇੱਥੇ ਕਿਹਦਾ ਕੋਈ ਇੱਕ ਇੱਕ ਪਾਸੇ ਉਹ ਨੇ ਜਿਨ੍ਹਾਂ ਨੇ ਮਤਲਬ ਇਹ ਘਟਨਾ ਨੂੰ ਅੰਜਾਮ ਦਿੱਤਾ ਜਾਂ ਜਿਨ੍ਹਾਂ ਤੇ ਇਲਜ਼ਾਮ ਲੱਗੇ ਨੇ, ਇੱਕ ਪਾਸੇ ਉਹ ਲੋਕ ਨੇ ਤੇ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਇੱਕ ਵੀਡੀਓ ਨੂੰ ਦੇਖ ਕੇ, ਚਾਹੇ ਉਹਨਾਂ ਦੇ ਕਦੇ ਕੁਛ ਉਹ ਦੇਖਿਆ ਵੀ ਨਹੀਂ, ਕੁਛ ਲੱਗ ਵੀ ਨਹੀਂ ਰਹੀ, ਲੱਗਦੀ ਵੀ ਨਹੀਂ ਹੋਣੀ ਉਹਨਾਂ ਦੀ, ਪਰ ਉਹ ਫੇਰ ਵੀ ਰੋ ਰਹੇ ਨੇ।
ਸਾਡੇ ਸਰ
ਹਾਂਜੀ,
ਸਾਡਾ ਸਾਰਾ ਇਲਾਕਾ ਸਾਡਾ ਸਾਰਾ ਇਲਾਕਾ ਤੇ ਸਾਡਾ ਪਿੰਡ ਸਾਰਾ ਸਾਡੇ ਨਾਲ ਹੈ। ਉਹ ਸਾਡੀ ਧੀ ਦੀਆਂ ਹੀ ਸਿਫਤਾਂ ਕਰਦੇ ਨੇ ਤੇ ਸੱਚਾਈ ਹੈ, ਸਾਡੀ ਧੀ ਬਹੁਤ ਹੀ ਚੰਗੀ ਸੀ, ਪਰ ਅੱਜ ਅਸੀਂ ਆਪਣੀ ਧੀ ਨੂੰ ਇੱਕ ਮਤਲਬ ਗਲਤ ਬੰਦਿਆਂ ਦੇ ਨਾਲ ਰਿਸ਼ਤਾ ਕਰਕੇ ਅਸੀਂ ਉਹਨੂੰ ਖੋਹ ਲਿਆ ਹੈ।
ਸਭ ਰੋਜ਼ ਕਿਸੇ
ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਸ ਦਾ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਣੀ ਚਾਹੀਦੀ ਬਿਨਾਂ ਕਸੂਰ ਤੇ। ਉਹਨਾਂ ਨੇ ਸਾਨੂੰ ਹੋਰ ਕੋਈ ਉੱਦਾਂ ਵੈਸੇ ਸ਼ਿਕਾਇਤ ਨਹੀਂ ਕੀਤੀ ਕਿ ਤੁਹਾਡੀ ਘਰ ਦੀ ਕੋਈ ਗਲਤੀ ਹੈ, ਤੁਹਾਡੀ ਬੇਟੀ ਦੀ ਕੋਈ ਗਲਤੀ ਹੈ। ਇਹ ਉਹਨਾਂ ਨੇ ਅੱਜ ਤੱਕ ਸਾਨੂੰ ਕੋਈ ਸ਼ਿਕਾਇਤ ਨਹੀਂ ਕੀਤੀ, ਪਰ ਵੈਸੇ ਹੀ ਤੰਗ ਕਰਦੇ ਰਹੇ।
ਅਸੀਂ ਵੀ ਅਸੀਂ ਪਿੰਡ ਵਾਲਿਆਂ ਤੋਂ ਪਤਾ ਕੀਤਾ, ਪਿੰਡ ਵਾਲੇ ਵੀ ਮਤਲਬ ਕਹਿ ਰਹੇ ਕਿ ਬਹੁਤ ਤੁਹਾਡੇ ਬਾਰੇ ਕਹਿ ਰਹੇ ਨੇ ਕਿ ਪੂਰਾ ਨਰਮ ਪਰਿਵਾਰ ਹੈਗਾ, ਸਾਰੇ ਇੰਨਾ ਮਿਹਨਤੀ ਪਰਿਵਾਰ ਹੈ। ਕਹਿੰਦੇ ਤੁਸੀਂ ਵੀ ਆਪ ਇੰਨੇ ਚਾਵਾਂ ਨਾਲ ਵਿਆਹ ਕੀਤਾ, ਉਹ ਪਾਲ ਪੋਸ ਕੇ ਹਨਾ ਵੱਡੀ ਕੀਤੀ, ਹਰੇਕ ਨੂੰ ਹੁੰਦਾ।
ਤੇ ਵਿਆਹ ਕਰਿਆ, ਪੈਲਸ ਤੇ ਵਿਆਹ ਕਰਿਆ ਵੀ ਸਾਡਾ ਇੱਕੋ ਹੀ ਬੇਟੀ ਹੈ, ਬਹੁਤ ਧੂਮਧਾਮ ਨਾਲ ਕਰਿਆ, ਆਨੰਦ ਕਾਰਜ ਕਰਵਾਏ ਵਧੀਆ ਗੁਰਦੁਆਰੇ 'ਚ, ਬਹੁਤ ਉਹਦੇ ਨਾਲ ਕਰਿਆ, ਪਰ ਉਹਨਾਂ ਨੇ ਅੱਜ ਸਾਨੂੰ ਮਿੱਟੀ ਬਣਾ ਤਾ, ਸਾਨੂੰ ਕਿਸੇ ਪਾਸੇ ਜੋਗੇ ਨਹੀਂ ਛੱਡਿਆ।
ਅਸੀਂ ਉਹਨਾਂ ਕਰਕੇ ਪੈਲਸ 'ਚ ਵਿਆਹ ਕੀਤਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ, ਮੈਨੂੰ ਤਾਂ ਆਪਣੀ ਲੜਕੀ ਹੀ ਮਿਲਣੀ ਚਾਹੀਦੀ, ਬਸ ਮੈਨੂੰ ਕੁਛ ਨਹੀਂ ਮਿਲਣਾ ਚਾਹੀਦਾ।
ਸਾਡੇ ਨਾਲ ਉਹਨੇ ਬਹੁਤ ਧੱਕਾ ਕਰਿਆ ਮੇਰੀ ਬੇਟੀ ਨਾਲ।
ਬਸ ਬਸ ਬਸ, ਠੀਕ ਹੈ ਜੀ।
ਬਸ ਮੈਂ ਕੁਛ ਨਹੀਂ ਤੇ ਉਹ ਕਰਦੀ, ਬਹੁਤ ਹੀ ਦੇਵਤਾ ਸੀ ਉਹ। ਮੈਨੂੰ ਵੀ ਖੁਦ ਕਹਿੰਦੀ, ਮੰਮੀ ਗੁੱਸੇ 'ਚ ਕੁਛ ਨਹੀਂ ਹੈਗਾ, ਗੁੱਸਾ ਨਹੀਂ ਕਰਨਾ ਚਾਹੀਦਾ।
ਬਸ ਇੱਕੋ ਗੱਲ ਕਹਿ ਦਈਏ, ਸਾਡੀ ਲੜਕੀ ਬਹੁਤ ਸਹਿਣਸ਼ੀਲ ਸੀ, ਇਹਦੇ 'ਚ ਹਰ ਇੱਕ ਗੁਣ ਸੀ, ਇਸੇ ਕਰਕੇ ਇੰਨਾ ਲੰਬਾ ਸਮਾਂ ਇਹ ਨਿਕਾਲ ਗਈ।
ਬਹੁਤ ਹੀ ਸ਼ਾਂਤ ਸੁਭਾਅ ਦੀ।
ਅਸੀਂ ਤਾਂ ਭਾਵੇਂ ਛੋਟਾ ਭਾਵੇਂ ਅਸੀਂ ਅਸੀਂ ਭਾਵੇਂ ਛੋਟਾ ਟਾਈਮ ਕਹੀਏ ਵੀ ਪੰਜ ਮਹੀਨੇ ਕੱਟੇ, ਪਰ ਪੰਜ ਮਹੀਨੇ ਨਹੀਂ, ਜੇ ਉੱਦਾਂ ਦੀ ਲੜਕੀ ਹੁੰਦੀ ਉੱਥੇ ਇੱਕ ਮਹੀਨਾ ਵੀ ਨਹੀਂ ਕੱਟਿਆ ਜਾਣਾ ਸੀ।
ਪਿਓ ਪਿਓ ਧੀ ਦਾ ਰਿਸ਼ਤਾ ਤਾਂ ਇੱਕ ਅਲੱਗ ਹੁੰਦਾ ਹੈ।
ਪਰ ਸਾਡੀ ਲੜਕੀ ਸਹਿਣਸ਼ੀਲ ਹੋਣ ਕਰਕੇ ਸਾਰੀਆਂ ਗੱਲਾਂ ਨੂੰ ਸੋਚਦੀ ਹੋਈ, ਸਿੱਖੀ ਮਰਿਆਦਾ ਨੂੰ ਰੱਖਦੀ ਹੋਈ ਕਿ ਮੈਂ ਦੂਜੇ ਘਰ ਨਹੀਂ ਜਾਣਾ ਜਾਂ ਕੱਲ੍ਹ ਨੂੰ ਬਹੁਤ ਪ੍ਰੋਬਲਮਾਂ ਆਉਣਗੀਆਂ, ਇਸ ਕਰਕੇ ਸਹਿੰਦੀ ਰਹੀ। ਪਰ ਉਹਨਾਂ ਨੇ ਫਿਰ ਵੀ ਜ਼ਬਰਦਸਤੀ ਕਰਕੇ ਉਸ ਨੂੰ ਜ਼ਹਿਰ ਖਿਲਾ ਕੇ
ਆਖਰੀ ਕਦੋਂ ਗੱਲ ਹੋਈ ਸੀ ਤੁਹਾਡੀ?
ਸਵੇਰੇ ਹੋਈ ਸੀ। ਉਸ ਦਿਨ ਇਹ ਕਹਿੰਦੀ ਸੀ ਵੀ ਮਤਲਬ ਬਈ ਜਿਹੜਾ ਹੈ ਕਿ ਮੈਂ ਹਾਰ ਗਈ, ਵੀ ਮੇਰੇ ਮਤਲਬ ਮੈਨੂੰ ਤੰਗ ਜ਼ਿਆਦਾ ਕਰਦੇ ਆ। ਪਰ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਤਲਾਕ ਦੇ ਦਿੰਦਾ ਜਾਂ ਕੁਛ ਵੀ ਹੈ, ਇਹ ਇਹਨਾਂ ਨੇ ਇਨਕਾਰ ਕਰ ਦਿੱਤਾ ਵੀ ਕੋਈ ਨਹੀਂ, ਮੈਂ ਫੇਰ ਅੱਗੇ ਦੇਖਦੀ ਹੈ। ਉੱਦਾਂ ਤਲਾਕ ਤੋਂ ਨਾ ਦਿੰਦੀ ਉਸ ਦਿਨ
ਅੱਛਾ, ਜਦੋਂ ਇੰਨਾ ਬਮ- ਇੰਨੇ ਇੰਨੇ ਦਿਨ ਲੰਘ ਗਏ, ਬਿਮਾਰ ਪਈ ਸੀ, ਕਿਸੇ ਨੇ ਫੋਨ ਨਹੀਂ ਕਰਿਆ ਤੁਹਾਨੂੰ ਕਿ ਆ ਕੇ ਦੇਖ ਲਓ?
ਇਹਨਾਂ ਨੇ ਕੋਈ ਫੋਨ ਨਹੀਂ ਕੀਤਾ ਉਹ ਮਤਲਬ ਉਸ ਦਿਨ ਤੋਂ ਤੇ ਅਠਾਰਾਂ ਤਰੀਕ ਤੋਂ ਇਹ ਅੱਗੇ ਵੀ ਫੋਨ ਸਾਨੂੰ ਘੱਟ ਕਰਦੀ,
ਨਹੀਂ ਕਰਿਆ, ਸਾਡਾ ਚੁੱਕਿਆ ਵੀ ਨਹੀਂ ਹੈ। ਮੈਂ ਕਰਿਆ ਵੀ ਅਠਾਰਾਂ ਤਰੀਕ ਨੂੰ, ਉੱਨੀ ਤਰੀਕ ਨੂੰ ਮੈਂ ਫੋਨ ਕਰਿਆ ਵੀ ਹੈ ਦੋ ਸੌ ਚਾਰ ਵਾਲੇ ਨੰਬਰ ਪਰ ਤੇ ਨਿਹਾਲੇ ਫੋਨ ਪਰੋਂ ਇਹਨਾਂ ਨੂੰ ਉਹਨੂੰ ਫੋਨ ਚੱਕਣ ਵੀ ਨਹੀਂ ਦਿੱਤਾ ਅਠਾਰਾਂ ਤਰੀਕ ਨੂੰ।
ਅੱਗੇ ਪਿੱਛੇ ਚੱਕਦੀ ਸੀ। ਸਾਡਾ ਸਾਡਾ ਕੀਤਾ ਫੋਨ ਉਹ ਚੱਕ ਨਹੀਂ ਚੱਕਦੀ ਸੀ। ਉਹ ਉਸ ਵੇਲੇ ਫੋਨ ਕਰਦੀ ਸੀ ਜਦੋਂ ਇਹਨਾਂ ਦੇ ਪ੍ਰੈਸ਼ਰ ਵਿੱਚ ਨਹੀਂ ਹੁੰਦੀ ਸੀ। ਇਸ ਕਰਕੇ ਕਦੇ ਵੀ ਉਹ ਫੋਨ ਆਪ ਹੀ ਕਰਦੀ ਸੀ, ਸਾਡਾ ਫੋਨ ਨਹੀਂ ਚੱਕਿਆ ਜਾਂਦਾ ਸੀ।
ਜਦੋਂ ਕਦੇ ਇਕੱਲੀ ਹੁੰਦੀ ਸੀ ਜਾਂ ਕੋਈ ਨੇੜੇ ਤੇੜੇ ਨਹੀਂ ਹੁੰਦਾ ਸੀ।
ਹਾਂ, ਕੁਛ ਵੀ ਸਮਝ ਲਓ ਜੀ, ਕੁਛ ਵੀ ਸਮਝ ਲਓ ਤੁਸੀਂ ਵੀ
ਜਦ ਉਸ ਵੇਲੇ ਗੱਲ ਕਰਦੀ ਸੀ, ਉਸ ਵੇਲੇ ਮੈਂ ਗੱਲ ਕਰਨੀ।
ਤੁਹਾਡੇ ਨਾਲ, ਤੁਸੀਂ ਤਾਂ ਮਾਂ ਸੀ, ਤੁਹਾਡੇ ਨਾਲ ਸ਼ੇਅਰ ਕੀਤੀ ਕਦੇ ਕੋਈ ਗੱਲ
ਇਹ ਮਤਲਬ ਇਹਨਾਂ ਇਹਨਾਂ ਕੋਲ ਅਲੱਗ ਫੋਨ ਨਹੀਂ ਹੈ ਜੀ, ਫੋਨ ਸਾਡਾ ਇੱਕੋ ਹੀ, ਫੋਨ ਸਾਡਾ ਇੱਕੋ ਹੀ।
ਮੇਰੇ ਨਾਲ ਨਾ ਕਹਿੰਦੀ ਵੀ ਮੇਰੇ ਕੋਲ ਲੱਗ ਇਹਨਾਂ ਕੋਲੇ ਹੈ। ਫਿਰ ਮੇਰਾ ਨਾ ਸਟੰਟ ਪਏ ਵੇ, ਮੈਂ ਬਿਮਾਰ ਹੈ। ਫਿਰ ਉਹ ਨਾ ਮੇਰੇ ਨਾਲ ਕੋ- ਬਹੁਤ ਜ਼ਿਆਦਾ ਘੱਟ ਗੱਲ ਕਰਦੀ ਤੀ ਵੀ ਮੈਂ ਤੇ ਉਹਨਾਂ ਲੁਕੋ ਕੇ ਰੱਖਣੇ ਵੀ ਇੱਦਾਂ ਕਹਿਣਾ
ਇਹਨਾਂ ਨੂੰ ਘੱਟ ਦੱਸਦੀ ਸੀ ਉਹ, ਆਪਣਾ ਦੁੱਖ
ਵੀ ਟੈਨਸ਼ਨ
ਮੰਮੀ
ਨਹੀਂ ਸੀ ਦੱਸਦੀ।
ਲੈ ਜਾਣਗੇ।
ਹਾਂਜੀ, ਟੈਨਸ਼ਨ ਲੈਣਗੇ।
ਵੀ ਮੰਮੀ ਟੈਨਸ਼ਨ ਲੈਣੀ, ਮੰਮੀ ਤੂੰ ਬਿਮਾਰ ਹੈ, ਵੀ ਤੇ ਉਹਨੇ ਮੇਰੇ ਨਾਲ ਕੋਈ ਗੱਲ ਨਹੀਂ ਕਰਨੀ। ਇਸ ਦੀਦੀ ਨਾਲ
ਜੂਨ ਚੌਵੀ
ਤੁਹਾਡੇ ਨਾਲ ਕਦੋਂ ਹੋਈ ਸੀ ਲਾਸਟ ਗੱਲ?
ਦੀਦੀ ਨਾਲ ਹੋਣੀ।
ਲਾਸਟ ਗੱਲ ਮੇਰੀ ਬਸ ਵਿਆਹ 'ਚ ਹੀ ਹੋਈ ਸੀ, ਉਹਦੇ ਬਾਅਦ 'ਚ ਮੈਂ ਉਹਨੂੰ ਫੋਨ ਕੀਤਾ, ਉਹਨੇ ਫੋਨ ਨਹੀਂ ਉਠਾਇਆ। ਹੂੰ ਉਹਨੇ ਸਾਡਾ ਫੋਨ ਉਠਾਇਆ ਨਹੀਂ।
ਇੱਥੇ ਵਿਆਹ ਨੂੰ ਆਈ ਵੀ ਸੀ ਉਹ, ਸਤਾਰਾਂ ਤਰੀਕ ਨੂੰ ਵਿਆਹ ਚ ਆਈ
ਵਿਆਹ 'ਚ ਆਈ ਸੀ, ਉਦੋਂ ਹੀ ਗੱਲ ਹੋਈ ਤੀ ਫੋਨ 'ਤੇ। ਅਸੀਂ ਉਹਨੂੰ ਫੋਨ ਕੀਤਾ, ਉਹਨੇ ਫੋਨ ਉਠਾਇਆ ਨਹੀਂ। ਹੂੰ।
ਮੈਂ ਜਵਾਈ ਨੂੰ ਕਿਹਾ ਉਸ ਦਿਨ ਵੀ, ਮੈਂ ਜਵਾਈ ਨੂੰ ਕਿਹਾ, ਮੈਂ ਉਹਨੂੰ ਟਪਾਣ ਆਈ ਵੀ ਮੈਂ, ਹਾਂਜੀ, ਫਿਰ ਬਾਰਾਂ ਵਜੇ ਰਾਤ ਨੂੰ ਨਿਕਲੇ।
ਤੋਂ ਬਾਰਾਂ ਵਜੇ ਰਾਤ ਨੂੰ
ਮੈਂ ਉਹਨੂੰ ਕਿਹਾ ਵੀ ਨਾ ਬੱਚੇ, ਇਸ ਟਾਈਮ ਨਾ ਜਾਓ, ਵੀ ਰਾਤ ਦਾ ਸਮਾਂ, ਮੇਰੇ ਇੱਕੋ ਕੁੜੀ ਹੈ, ਵੀ ਸਾਰਾ ਵਿਆਹ ਲੱਗਿਆ ਵਾ ਤਾਂ। ਤਾਂ ਉਹ ਕਹਿੰਦਾ ਨਹੀਂ ਨਹੀਂ, ਵੀ ਮੈਨੂੰ ਤਾਂ ਕੰਮ ਹੈ, ਮੈਂ ਤਾਂ ਹੁਣੀ ਲੈ ਕੇ ਜਾਊਂਗਾ। ਚੱਲ ਮੈਂ ਕਿਹਾ ਚੱਲ ਵੀ। ਮੈਂ ਪੁੱਛਿਆ, ਮੈਂ ਕਿਹਾ ਕੁੜੀ ਨੂੰ, ਮੈਂ ਕਿਹਾ ਮੰਮੀ ਪੁੱਤ, ਕਹਿੰਦੀ ਮੰਮੀ ਜਾਣਾ ਹੀ ਪੈਣਾ ਹੁਣ ਜਦ ਤੇ ਮੈਨੂੰ ਵਿਆਹ ਤਾ। ਚੱਲ ਚੱਲ ਗਈ। ਤਾਂ ਮੈਂ ਜਵਾਈ ਨੂੰ ਕਿਹਾ, ਮੈਂ ਕਿਹਾ ਪੁੱਤ ਵੀ ਨਾ ਇਹ ਫੋਨ ਚੱਕਦੀ ਨਾ ਫੋਨ ਕਰਦੀ, ਵੀ ਇਹਦੀ ਕਿਆ ਵਜ੍ਹਾ ਹੈ? ਕਹਿੰਦਾ ਮੈਨੂੰ ਕੁਛ ਨਹੀਂ ਪਤਾ।
ਅੱਛਾ, ਮੁੰਡਾ ਫੌਜ 'ਚ ਸੀ ਜੀ?
ਹਾਂਜੀ, ਮੁੰਡਾ ਪਹਿਲੇ ਫੌਜ ਸੀ, ਪਰ ਜਦੋਂ ਇਹ ਘਟਨਾ ਜਦੋਂ ਇਹ ਘਟਨਾ ਹੋਈ ਉਹ ਤੋਂ ਦਸ ਕੁ ਦਿਨ ਪਹਿਲੇ ਮਤਲਬ ਇਹ ਘਰੇ ਆਏ ਹਨ।
ਫਿਰ ਇੱਥੇ ਹੀ ਸੀ, ਘਰੇ ਆਇਆ ਹੋਇਆ ਸੀ।
ਹਾਂਜੀ।
ਕਿਉਂਕਿ ਦੇਖੋ ਜੀ, ਅ, ਜਿਹੜਾ ਘਰ ਵਾਲਾ ਹੁੰਦਾ, ਚਲੋ ਉਹਨੇ ਹੀ ਬਰਾਬ ਉਹਨੇ ਵਿਚਾਲੇ ਹਰੇਕ ਮਸਲੇ ਦੇ ਵਿੱਚ ਸੁਲਝਾਉਣਾ ਹੁੰਦਾ ਜਦੋਂ ਬੰਦੇ ਦਾ ਵਿਆਹ ਹੋ ਜਾਂਦਾ ਹੈਗਾ, ਕਿਉਂਕਿ ਚਾਹੇ ਪਰਿਵਾਰ ਨਾਲ ਨਾ ਵੀ ਮਾੜਾ ਮੋਟਾ ਗੱਲ ਤੋਂ ਬਹਿਸ ਹੋ ਜਾਂਦੀ, ਲੇਕਿਨ ਘਰ ਵਾਲਾ ਤਾਂ ਚਲੋ ਇੱਕ ਪਾਸੇ ਘਰ ਵਾਲੀ ਨੂੰ ਵੀ ਸਮਝਾਉਂਦਾ, ਦੂਜੇ ਪਾਸੇ ਆਪਦੇ ਘਰਦਿਆਂ ਨੂੰ ਵੀ ਸਮਝਾਉਂਦਾ ਹੈਗਾ ਨਾ। ਉਹਨੇ ਕਦੇ ਨਹੀਂ ਇਹ ਸਾਈਡ ਲਈ ਕਿ ਠੀਕ ਹੈ ਮੇਰੀ ਘਰ ਵਾਲੀ ਹੈ?
ਨਹੀਂ ਨਹੀਂ, ਉਹਨੇ ਸਾਈਡ ਲਈ, ਉਹ ਭੈਣਾਂ ਦੀ ਸਾਈਡ ਲੈਂਦਾ ਤਾ।
ਨਹੀਂ ਜੀ, ਇੱਦਾਂ ਦੀ ਉਹਨੇ ਕੋਈ ਗੱਲ ਨਹੀਂ ਕੀਤੀ। ਉਹ ਭੈਣਾਂ ਦੇ ਭੈਣਾਂ ਦੇ ਕਹਿਣ ਤੇ ਚੱਲਦਾ।
ਉਹ ਕਹਿੰਦੀ ਵੀ ਮੰਨ ਜਾਂਦਾ, ਮੇਰੇ ਨਾਲ ਗੱਲ ਹੁੰਦੀ ਤੀ ਮਾੜੀ ਮੋਟੀ, ਉਹ ਕਹਿੰਦੀ ਵੀ ਮੰਨ ਜਾਂਦਾ, ਗੱਲ ਸੁਣ ਲੈਂਦਾ ਮੇਰੀ, ਮੁੜ ਕੇ ਕਹਿੰਦੀ ਉਹਦੀ ਕੋਈ ਉੱਤਰ ਨਹੀਂ ਮੁੜ ਕੇ ਦਿੰਦਾ। ਫਿਰ ਉਹਨੇ ਭੈਣਾਂ ਨਾਲ ਗੱਲ ਕਰਦਾ ਕਹਿੰਦੀ, ਫਿਰ ਬਦਲ ਜਾਂਦਾ, ਫਿਰ ਬਦਲ ਜਾਂਦਾ ਕਹਿੰਦੀ, ਜੋ ਉਹਦੇ ਭੈਣਾਂ ਉਹਦੀ ਮੰਮੀ ਕਹਿੰਦੀ ਉਹਦਾ।
ਚੱਲਦਾ ਉਹਨਾਂ ਦੇ ਉਹਦੇ ਹਿਸਾਬ ਨਾਲ ਹੀ ਚੱਲਦਾ।
ਤਾਂ ਦੋਸਤੋ, ਸਾਡਾ ਮਕਸਦ ਇਹੀ ਸੀ ਇਸ ਵੀਡੀਓ ਨੂੰ ਲੈ ਕੇ, ਕਿਉਂਕਿ ਬਹੁਤ ਸਾਰੇ ਲੋਕ ਇਸ ਵੀਡੀਓ ਨੂੰ ਦੇਖ ਕੇ ਔਰ ਉਸ ਕੁੜੀ ਜਿਹਦਾ ਨਾਂ ਨੇਹਾ, ਜਿਸ ਦੇ ਨਾਲ ਇੰਨਾ ਜ਼ਿਆਦਾ ਧੱਕਾ ਹੋਇਆ, ਔਰ ਉਸ ਦੀ ਲਾਸ਼ ਨੂੰ ਦੇਖ ਕੇ ਰੋ ਰਹੇ ਨੇ। ਇੱਕ ਪਾਸੇ ਉਸ ਦੀ ਵੀਡੀਓ ਹੱਸਣ ਵਾਲੀ ਚੱਲ ਰਹੀ ਹੈ ਤੇ ਦੂਜੇ ਪਾਸੇ ਜਦੋਂ ਉਹ ਤੜਫ ਰਹੀ ਹੈ। ਤਾਂ ਪਰਿਵਾਰ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ। ਅਸੀਂ ਸਰਕਾਰ ਤੱਕ ਵੀ ਇਹੀ ਗੱਲ ਕਰਾਂਗੇ, ਪੁਲਿਸ ਪ੍ਰਸ਼ਾਸਨ ਨੂੰ ਵੀ ਇਹੀ ਗੱਲ ਕਹਾਂਗੇ ਕਿ ਇਸ ਜਿਹੜਾ ਇਨਸਾਫ ਹੈ ਉਹ ਮਿਲਣਾ ਚਾਹੀਦਾ। ਜੋ ਮੁਲਜ਼ਮ ਨੇ, ਜੋ ਸਜ਼ਾ ਦੇ ਹੱਕਦਾਰ ਨੇ, ਚਾਹੇ ਫਿਰ ਉਹ ਸਹੁਰਾ ਪਰਿਵਾਰ ਹੈ ਜਾਂ ਕੋਈ ਵੀ ਹੈ, ਅਸੀਂ ਨਹੀਂ ਕਹਿੰਦੇ ਕਿ ਸਹੁਰਾ ਪਰਿਵਾਰ ਹੈ, ਜੇ ਇਲਜ਼ਾਮ ਲੱਗ ਰਹੇ ਨੇ ਔਰ ਜੇ ਇਲਜ਼ਾਮ ਸਹੀ ਨੇ, ਜੇ ਉਹ ਦੋਸ਼ੀ ਨੇ, ਤਾਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਝਿੰਜੜ।